ਸਿਮਰ, ਓ ਸਿਮਰ, ਉਹ ਕੀ ਕਰੀ ਜਾਂਦੀ ਆ ਸਿਮਰ? ਕੀ ਗੱਲ, ਬੋਲਦੀ ਕਿਉਂ ਨਹੀਂ ਤੂੰ? ਸਿਮਰ, ਕੀ ਹੋ ਗਿਆ? ਤੂੰ ਰੋਈ ਕਾਹਤੋਂ ਜਾਂਦੀ ਆ? ਗੱਲ ਦੱਸ, ਗੱਲ ਕੀ ਹੋਈ ਆ?
ਕੀ ਦੱਸਾਂ ਤੁਹਾਨੂੰ ਮੈਂ, ਮੇਰਾ ਤਾਂ ਮਰਨ ਹੋਇਆ ਪਿਆ।
ਓਏ ਹੋਇਆ ਕੀ ਆ? ਮੈਨੂੰ ਗੱਲ ਤਾਂ ਦੱਸ।
ਇਹ ਤਾਂ ਭਾਈ ਤੇਰਾ ਦਾਣਾ ਪਾਣੀ ਇੱਥੇ ਦਾ ਲਿਖਿਆ ਹੋਇਆ ਸੀ, ਇਹਨੂੰ ਕੌਣ ਟਾਲ ਸਕਦਾ? ਦੇਖ ਭਾਈ, ਮੈਂ ਤਾਂ ਤੈਨੂੰ ਇਹ ਕਹਿੰਨੀ ਆ ਵੀ ਆਪਣੀ ਸਮਝ ਨਾਲ ਆਪਣਾ ਘਰ ਸੰਭਾਲ, ਹੈ ਲੜਾਈ ਝਗੜੇ ਕੀਤੇ ਪੁੱਤ ਕੁਛ ਨਹੀਂ ਬਣਨਾ।
ਭੂਆ ਜੀ, ਇਹ ਤਾਂ ਗੱਲ ਤੁਹਾਡੀ ਸਹੀ ਆ, ਪਰ ਜਦੋਂ ਘਰ ਵਿੱਚ ਨਿੱਤ ਕਲੇਸ਼ ਹੋਵੇ ਨਾ, ਫਿਰ ਮੈਨੂੰ ਆਪਣੇ ਆਪ 'ਚ ਹੀ ਕਸੂਰ ਲੱਗਦਾ ਹੁੰਦਾ। ਗੱਲ-ਗੱਲ ਤੇ ਮੈਂ ਆਪਣੇ ਆਪ ਨੂੰ ਹੀ ਕੋਸਦੀ ਰਹਿੰਦੀ ਆ।
ਪੁੱਤ, ਗੁੱਸਾ ਕਰਕੇ ਕੀ ਕਰੇਂਗੀ?
ਭੂਆ ਜੀ, ਜੇ ਸਾਨੂੰ ਸਾਡਾ ਜਵਾਕ ਨਹੀਂ ਨਾ ਮਿਲਿਆ, ਇਹ ਘਰ ਵੈਸੇ ਵੀ ਟੁੱਟ ਜਾਣਾ ਹੈ। ਬਸ ਤੁਸੀਂ ਹੁਣ ਕੁਝ ਕਰ ਸਕਦੇ ਹੋ, ਪਰ ਕਿਤੇ ਨਾ ਕਿਤੇ ਮੈਨੂੰ ਡਰ ਲੱਗੀ ਜਾਂਦਾ ਕਿ ਤੁਹਾਨੂੰ ਕੋਈ ਨੁਕਸਾਨ ਨਾ ਪਹੁੰਚਾ ਦੇਵੇ।
ਮੈਨੂੰ ਕਿਹੜਾ ਨੁਕਸਾਨ ਪਹੁੰਚਾ ਸਕਦੀ ਐ? ਮੈਂ ਤਾਂ ਵਿਸ਼ਾਲੀ ਵਰਗੀਆਂ 20 ਵੇਚ ਕੇ ਖਾ ਜਾ, ਤੇ ਵਿਸ਼ਾਲੀ ਕਿਹੜੇ ਖੇਤ ਦੀ ਮੂਲੀ ਆ? ਪੁੱਤ, ਤੂੰ ਮੇਰੇ ਤੇ ਛੱਡ ਦੇ ਸਾਰੀ ਗੱਲ, ਤੇਰੀ ਜਵਾਕ ਲਿਆਉਣ ਦੀ ਜ਼ਿੰਮੇਵਾਰੀ ਮੇਰੀ। ਤੂੰ ਫਿਕਰ ਨਾ ਕਰ, ਮੈਂ ਕੀ ਕਰਨਾ ਕੀ ਨਹੀਂ ਇਹ ਮੈਨੂੰ ਪਤਾ ਹੈ। ਬਾਰ-ਬਾਰ ਖੜਕਦਾ, ਦੇਖ ਕੇ ਆ ਕੌਣ ਹੈ।
ਹਾਂਜੀ, ਦੇਖਦੀ ਆ। ਲੋਹੜੀ ਆ ਨਾ, ਸ਼ਾਇਦ ਜਵਾਕ ਮੰਗਣ ਆਏ ਹੋਣੇ ਆ ਲੋਹੜੀ। ਦੇਖਦੀ ਆ ਮੈਂ।
ਸਹੀ ਗੱਲ ਕਹੀ ਆ ਸਿਆਣਿਆਂ ਨੇ, ਦਿਨ ਦੇ ਸੇ ਤੇ ਦਿਨ ਤਿਉਹਾਰ ਵੀ ਜਵਾਕਾਂ ਨਾਲ ਹੀ ਸੋਹਣੇ ਲੱਗਦੇ ਆ। ਮੇਰੀ ਭਤੀਜ ਨੂੰ ਦਾ ਚਿਹਰਾ ਕਿੰਨਾ ਮੁਰਝਾਇਆ ਪਿਆ, ਪਰ ਮੈਂ ਛੇਤੀ ਇਸ ਘਰ ਵਿੱਚ ਖੁਸ਼ੀਆਂ ਲੈ ਕੇ ਆਉਣੀਆਂ ਬਹੁਤ ਜਲਦ। ਵਿਸ਼ਾਲੀ, ਤੂੰ ਸੋਚ ਵੀ ਨਹੀਂ ਸਕਦੀ ਮੈਂ ਤੇਰਾ ਕੀ ਹਾਲ ਕਰਨ ਵਾਲੀ ਆ।
ਕੀ ਗੱਲ ਭੂਆ ਜੀ, ਤੁਸੀਂ ਉਦਾਸ ਜੇ ਕਾਹਤੋਂ ਬੈਠੇ ਹੋ? ਮੇਰੀ ਗੱਲ ਸੁਣੋ, ਜੇ ਨਹੀਂ ਜੀ ਲੱਗਦਾ ਤਾਂ ਆਪਾਂ ਸ਼ਹਿਰ ਜਾ ਆਉਂਦੇ ਹਾਂ, ਨਾਲੇ ਸਿਮਰ ਜਾ ਵੜੂ ਆਪਣੇ ਨਾਲ।
ਨਾ ਨਾ ਪੁੱਤ, ਮੈਂ ਉਦਾਸ ਕਿਉਂ ਹੋਣਾ? ਮੈਂ ਤਾਂ ਤੁਹਾਨੂੰ ਦੇਖ ਦੇਖ ਜਿਉਂਦੀ ਆ। ਨਾਲੇ ਪੁੱਤ, ਮੇਰੇ ਭਤੀਜੇ ਦਾ ਘਰ ਹੈ, ਮੇਰਾ ਜੀ ਕਿਉਂ ਨਹੀਂ ਲੱਗਣਾ?
ਭੂਆ ਜੀ, ਮੈਂ ਤੁਹਾਨੂੰ ਸਵੇਰ ਦੀ ਦੇਖ ਰਹੀ ਆ, ਤੁਸੀਂ ਚੁੱਪ ਚੁੱਪ ਹੋ। ਕੋਈ ਤਾਂ ਗੱਲ ਹੈਗੀ ਆ, ਤੁਸੀਂ ਦੱਸ ਸਕਦੇ ਹੋ।
ਨਹੀਂ ਨਹੀਂ ਸਿਮਰ ਪੁੱਤ, ਤੁਹਾਨੂੰ ਵਹਿਮ ਪੈ ਗਿਆ।
ਦੇਖ ਭੂਆ, ਸਾਡੇ ਤੋਂ ਨਾ ਲੁਕੋ, ਮੈਂ ਤੈਨੂੰ ਕਿਤੇ ਜਾਣਦਾ ਨਹੀਂ, ਕੋਈ ਨਾ ਕੋਈ ਗੱਲ ਤਾਂ ਜ਼ਰੂਰ ਆ, ਤੂੰ ਦੱਸਦੀ ਨਹੀਂ ਸਾਨੂੰ।
ਨਹੀਂ ਪੁੱਤ, ਕੋਈ ਗੱਲ ਨਹੀਂ ਹੈਗੀ ਬਸ।
ਉਹ ਚੱਲ ਫੇਰ ਤਾਂ ਠੀਕ ਆ ਭੂਆ, ਮੈਂ ਤਾਂ ਡਰ ਹੀ ਗਿਆ ਸੀਗਾ।
ਸੱਚ ਅਨਮੋਲ, ਭੂਆ ਜੀ ਕਹਿੰਦੇ ਸੀ ਉਹ ਆਪਣੇ ਜਵਾਕ ਨੂੰ ਲੈ ਕੇ ਆਉਣਗੇ, ਕਿਤੇ ਉਹ ਗੱਲ ਕਰਕੇ ਤਾਂ ਨਹੀਂ ਉਦਾਸ ਹੈਗੇ?
ਹੈਂ ਭੂਆ ਜੀ, ਤੁਸੀਂ ਲੈ ਕੇ ਆਉਂਗੇ? ਤੁਸੀਂ ਕਿਤੇ ਨਹੀਂ ਜਾਣਾ ਭੂਆ ਜੀ, ਮੈਂ ਆਪੇ ਕੋਈ ਨਾ ਕੋਈ ਹੱਲ ਕੱਢ ਲੂੰਗਾ।
ਨਾ ਨਾ ਪੁੱਤ, ਤੂੰ ਕਾਸ ਤੋਂ ਜਾਣਾ? ਤੁਹਾਡੀ ਮਾਂ ਦੀ ਥਾਂ ਮੈਂ ਬੈਠੀ ਆ, ਸਭ ਕੁਝ ਮੈਂ ਕਰੂੰਗੀ। ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਪੁੱਤ, ਜਦੋਂ ਤੱਕ ਤੁਹਾਡੀ ਭੂਆ ਬੈਠੀ ਐ।
ਓਏ ਉਹ ਤਾਂ ਠੀਕ ਆ ਭੂਆ, ਮੈਂ ਤਾਂ ਐਂ ਸੋਚਦਾ ਸੀ ਵੀ ਆ ਸਾਡੇ ਕਲੇਸ਼ 'ਚ ਤੁਹਾਨੂੰ ਕਾਹਨੂੰ ਘੜੀਸਣਾ।
ਪੁੱਤ, ਤੁਸੀਂ ਤਾਂ ਮੈਨੂੰ ਬਗਾਨੇ ਕਰ ਦਿੱਤਾ, ਉਹੀ ਬਗਾਨਿਆਂ ਵਾਲੀ ਗੱਲ ਕਰਤੀ। ਜਦੋਂ ਜਵਾਕ ਨੇ ਘਰ ਆ ਜਾਣਾ ਨਾ, ਸਭ ਕੁਝ ਠੀਕ ਹੋ ਜਾਣਾ ਪੁੱਤ, ਫੇਰ ਦੇਖੀ ਆਪਣੇ ਘਰ 'ਚ ਖੁਸ਼ੀਆਂ ਹੀ ਖੁਸ਼ੀਆਂ ਹੋ ਜਾਣੀਆਂ। ਕਿਉਂ ਪੁੱਤ?
ਗੱਲ ਤਾਂ ਭੂਆ ਦੀ ਠੀਕ ਆ ਅਨਮੋਲ, ਨਾਲੇ ਭੂਆ ਜੀ ਨਾ ਆਪਣੇ ਤੋਂ ਸਿਆਣੇ ਨੇ, ਆਪਾਂ ਨੂੰ ਉਹਨਾਂ ਦੀ ਗੱਲ ਨੂੰ ਮੋੜਨਾ ਨਹੀਂ ਚਾਹੀਦਾ।
ਸਿਮਰ, ਮੈਂ ਗੱਲ ਨੂੰ ਮੋੜਦਾ ਨਹੀਂ ਹੈਗਾ ਭੂਆ ਦੀ ਨੂੰ। ਮੈਂ ਇਹ ਸੋਚਦਾ ਵੀ ਜੇ ਭੂਆ ਉੱਥੇ ਗਈ ਤਾਂ ਵਿਸ਼ਾਲੀ ਨੇ ਉਹੀ ਸਲੂਕ ਕਰਨਾ ਜਿਹੜਾ ਸਲੂਕ ਤੇਰੇ ਨਾਲ ਕੀਤਾ ਸੀ। ਮੈਂ ਨਹੀਂ ਚਾਹੁੰਦਾ ਵੀ ਭੂਆ ਦੀ ਬੇਇੱਜ਼ਤੀ ਕਰਾਵਾਂ।
ਇਹੀ ਗੱਲ ਦਾ ਤਾਂ ਮੈਨੂੰ ਡਰ ਆ ਭੂਆ ਜੀ, ਤੁਸੀਂ ਇੱਕ ਵਾਰੀ ਹੋਰ ਸੋਚ ਲਓ, ਐਵੇਂ ਰਿਸਕ ਨਾ ਲਓ।
ਕਾਹਦਾ ਰਿਸਕ ਪੁੱਤ? ਮੈਨੂੰ ਕਿਤੇ ਮੂੰਹ 'ਚ ਪਾਉਣ ਲੱਗੀ ਆ? ਜੇ ਮੈਨੂੰ ਕੁਛ ਦੋ ਗੱਲਾਂ ਕਹੂੰਗੀ ਨਾ, ਮੋਹਰਿਓ 10 ਸੁਣੂਗੀ। ਮੈਂ ਤਾਂ ਦੇ ਦਊਂ ਉਹਦੀ ਗੁੱਤਨੀ ਨੂੰ ਬਲ ਜੇ ਮੈਨੂੰ ਕੁਛ ਕਿਹਾ।
ਭੂਆ ਜੀ, ਗੱਲ ਉਹ ਨਹੀਂ ਹੈਗੀ, ਤੁਸੀਂ ਜੀ ਸੱਦ ਕੇ ਜਾਓ, ਪਰ ਮੈਂ ਨਹੀਂ ਚਾਹੁੰਦਾ ਵੀ ਮੇਰੀ ਰੱਬ ਵਰਗੀ ਭੂਆ ਦਾ ਉਹ ਬੇਇੱਜ਼ਤ ਕਰੇ ਤੇ ਮਾਣ ਸਤਿਕਾਰ ਘਟਾਵੇ। ਮੈਂ ਨਹੀਂ ਚਾਹੁੰਦਾ ਭੂਆ ਬਸ।
ਮੇਰੀ ਗੱਲ ਸੁਣ ਪੁੱਤ, ਜੇ ਹੱਥ ਪੈਰ ਹਿਲਾਵਾਂਗੇ, ਕੋਸ਼ਿਸ਼ ਕਰਾਂਗੇ ਤਾਂ ਹੀ ਆਪਣੇ ਪੱਲੇ ਕੁਛ ਪੈਣਾ। ਨਹੀਂ ਨਹੀਂ, 9 ਮਹੀਨੇ ਢਿੱਡ 'ਚ ਬੱਚਾ ਇਹਨੇ ਰੱਖਿਆ ਤੇ ਲੈ ਕੇ ਉਹ ਬੈਠੀ ਐ। ਤੁਸੀਂ ਦੋਨੇ ਮੂੰਹ ਲਮਕਾ ਕੇ ਇੱਥੇ ਬੈਠੇ ਆ।
ਉਹ ਤਾਂ ਗੱਲ
ਪੁੱਤ, ਮੈਂ ਤਾਂ ਤੁਹਾਡਾ ਜਵਾਕ ਤੁਹਾਨੂੰ ਲਿਆ ਕੇ ਦੇਣਾ, ਜਿਵੇਂ ਮਰਜ਼ੀ ਲਿਆ ਕੇ ਦੇਵਾਂ। ਮੈਨੂੰ ਤਾਂ ਉਹਦੇ ਤੇ ਗੁੱਸਾ ਆਈ ਜਾਂਦਾ ਵੀ ਕਿਹੜੀ ਘੜੀ ਜਾ ਕੇ ਮੈਂ ਉਹਦੀ ਗੁੱਤਨੀ ਫੜ ਲਵਾਂ।
ਭੂਆ ਜੀ, ਤੁਸੀਂ ਸਹੀ ਕਹਿੰਦੇ ਹੋ, ਇਹ ਤਾਂ ਕੰਮ ਤੇ ਚਲੇ ਜਾਂਦੇ ਨੇ, ਮੈਂ ਮਗਰੋਂ ਨਾ ਘਰੇ ਇਕੱਲੀ ਰਹਿ ਜਾਂਦੀ ਹਾਂ ਤੇ ਮੇਰਾ ਦਿਨ ਰੋ ਰੋ ਕੇ ਨਿਕਲਦਾ ਹੈ, ਉਹ ਮੈਨੂੰ ਹੀ ਪਤਾ ਆ।
ਪੁੱਤ, ਮੈਂ ਸਭ ਸਮਝਦੀ ਆ, ਤੇਰਾ ਢਿੱਡ ਐ, ਛੱਡਿਆ ਨਹੀਂ ਜਾਂਦਾ, ਤੇ ਉਹ ਲੈ ਕੇ ਬਹਿ ਗਈ ਜਵਾਕ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਇਹ ਜ਼ਿੰਮੇਵਾਰੀ ਮੇਰੀ ਐ, ਮੈਂ ਤੈਨੂੰ ਤੇਰਾ ਜਵਾਕ ਲਿਆ ਕੇ ਦੇਵਾਂਗੀ।
ਚੱਲ ਕੋਈ ਨਾ ਭੂਆ, ਉਹ ਤਾਂ ਜਿਵੇਂ ਤੁਹਾਡੀ ਇੱਛਾ ਤੁਸੀਂ ਉਵੇਂ ਕਰ ਲਿਓ, ਪਰ ਉਹ ਦੋਹੇ ਭੈਣਾਂ ਨਾ ਬਾਹਲੀਆਂ ਚਲਾਕ ਐ, ਤੁਸੀਂ ਵੀ ਹੁਸ਼ਿਆਰ ਰਹੇ ਉਹਨਾਂ ਤੋਂ।
ਪੁੱਤ, ਮੈਂ ਕਿਹੜਾ ਉੱਥੇ ਨਾਨਕੇ ਰਹਿਣ ਚੱਲੀ ਆ? ਤੁਹਾਡੀ ਔਲਾਦ, ਤੁਹਾਡਾ ਖੂਨ ਤੁਹਾਨੂੰ ਲਿਆ ਕੇ ਦੇਵਾਂਗੀ। ਉਦੋਂ ਤੱਕ ਮੇਰੇ ਮਨ ਨੂੰ ਟਿਕਾ ਨਹੀਂ ਆਉਣਾ ਜਦੋਂ ਤੱਕ ਤੁਹਾਡੀ ਔਲਾਦ ਮੈਂ ਤੁਹਾਡੇ ਕੋਲ ਨਹੀਂ ਫੜਾ ਦਿੰਦੀ। ਪੁੱਤ, ਤੁਹਾਡੀ ਔਲਾਦ ਤੇ ਤੁਹਾਡਾ ਹੱਕ ਹੈ, ਨਾ ਕਿ ਵਿਸ਼ਾਲੀ ਦਾ। ਉਹ ਤਾਂ ਫ੍ਰੀ ਦੀ ਮਾਂ ਬਣ ਕੇ ਬਹਿ ਗਈ, ਉਹਨੂੰ ਦੁੱਖ ਨਹੀਂ ਤੁਹਾਡਾ, ਪਰ ਮੈਨੂੰ ਪਤਾ ਮੇਰੀ ਧੀ ਨੂੰ ਆਪਣੀ ਔਲਾਦ ਛੱਡਣ ਦਾ ਕਿੰਨਾ ਦੁੱਖ ਹੈ।
ਭੂਆ ਜੀ, ਤੁਹਾਡੀ ਬਹੁਤ ਮਿਹਰਬਾਨੀ ਹੋਊਗੀ। ਤੁਹਾਨੂੰ ਪਤਾ ਮੈਂ ਰੱਬ ਅੱਗੇ ਹਰ ਰੋਜ਼ ਅਰਦਾਸਾਂ ਕਰਦੀ ਹਾਂ ਕਿ ਮੈਨੂੰ ਮੇਰਾ ਜਵਾਕ ਮਿਲ ਜੇ।
ਸਿਮਰ ਪੁੱਤ, ਤੂੰ ਬਸ ਥੋੜਾ ਜਿਹਾ ਸਬਰ ਰੱਖ, ਹੁਣ ਤੇਰੇ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ। ਤੂੰ ਇਹ ਸਮਝ ਲੈ, ਉਸ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਤੇਰੀ ਅਰਦਾਸ ਕਬੂਲ ਕਰ ਲਈ। ਬਹੁਤ ਜਲਦ ਤੇਰਾ ਜਵਾਕ ਤੇਰੇ ਕੋਲ ਹੋਣਾ ਪੁੱਤ, ਇਹ ਤੇਰੀ ਭੂਆ ਦਾ ਤੇਰੇ ਨਾਲ ਵਾਅਦਾ ਹੈ।
ਚਲੋ ਠੀਕ ਹੈ ਭੂਆ ਜੀ, ਜੇ ਤੁਸੀਂ ਕਹਿੰਦੇ ਹੋ ਮੈਂ ਤੁਹਾਨੂੰ ਨਾ ਅੱਡੇ ਤੇ ਚੜ੍ਹਾ ਆਉਂਗਾ, ਤੁਸੀਂ ਦੱਸ ਦਿਓ ਮੈਨੂੰ ਕਦੋਂ ਜਾਣਾ।
ਕੋਈ ਨਹੀਂ ਪੁੱਤ, ਅੱਜ ਤਾਂ ਐਤਵਾਰ ਹੈ, ਨਾਲੇ ਲੋਹੜੀ ਹੈ, ਅੱਜ ਤਾਂ ਨਹੀਂ ਮੈਂ ਜਾਂਦੀ। ਕੀ ਪਤਾ ਅੱਜ ਆਥਣੇ ਤੱਕ ਬੱਸ ਆਵੇ ਜਾਂ ਨਾ ਆਵੇ, ਦਿਨ ਤਿਉਹਾਰ ਤੇ ਬੱਸਾਂ ਬੰਦ ਹੋ ਜਾਂਦੀਆਂ। ਕੱਲ ਨੂੰ ਸੋਮਵਾਰ ਹੈ, ਮੈਂ ਕੱਲ ਨੂੰ ਸਵੇਰੇ ਚਲੇ ਜਾਊਂਗੀ।
ਚੱਲ ਠੀਕ ਆ ਭੂਆ, ਗੱਲ ਤੇਰੀ ਵੀ ਠੀਕ ਆ, ਅੱਜ ਦਿਨ ਤਿਉਹਾਰ ਆ, ਕਈ ਵਾਰ ਬੱਸ ਮਿਸ ਹੋ ਜਾਂਦੀ ਹੈ। ਕੋਈ ਗੱਲ ਨਹੀਂ ਭੂਆ, ਤੂੰ ਮੈਨੂੰ ਦੱਸ ਦੀ, ਮੈਂ ਤੈਨੂੰ ਬੱਸ ਚੜ੍ਹਾ ਆਉਂਗਾ। ਜੇ ਮੈਂ ਨਾ ਹੋਇਆ ਨਾ ਤਾਂ ਵੀ ਚਾਚੇ ਦਾ ਮੁੰਡਾ ਛੱਡ ਆਊਗਾ ਤੈਨੂੰ, ਮੈਂ ਕਹਿ ਦੂੰ ਉਹਨੂੰ।
ਕੋਈ ਨਹੀਂ ਪੁੱਤ, ਕੋਈ ਨਹੀਂ, ਮੈਂ ਜਾ ਆਉਂਗੀ, ਤੂੰ ਫਿਕਰ ਨਾ ਕਰ ਪੁੱਤ। ਉੱਠ ਕੇ ਕੋਈ ਕੰਮ ਕਾਰ ਕਰ ਲੈ ਤੂੰ ਹੁਣ।
ਹਾਂਜੀ, ਠੀਕ।
ਚੱਲ ਠੀਕ ਆ ਸਿਮਰ, ਮੈਂ ਵੀ ਕੰਮ ਜਾ ਕੇ ਆਉਣਾ। ਠੀਕ ਆ ਭੂਆ, ਆਉਣਾ। ਤੂੰ ਐਂ ਕਰ, ਆਰਾਮ ਕਰ ਲਾ ਤੂੰ 10 ਮਿੰਟ।
ਕੋਈ ਨਹੀਂ ਪੁੱਤ, ਮੈਂ 10 ਮਿੰਟ ਰੈਸਟ ਕਰ ਲੈਂਦੀ ਹਾਂ।
ਹਾਂ ਠੀਕ ਆ ਭੂਆ।
ਕਿੰਨੇ ਖੁਸ਼ ਹੋ ਗਏ ਮੇਰੇ ਪੁੱਤ ਜਵਾਕ ਦੇ ਨਾਂ ਤੇ। ਔਲਾਦ ਦੀ ਖੁਸ਼ੀ ਏਦਾਂ ਦੀ ਹੈ, ਜਦੋਂ ਦੂਰ ਹੋਵੇ ਤਾਂ ਫਿਕਰ, ਕੋਲ ਹੋਵੇ ਤਾਂ ਖੁਸ਼ੀ।
ਅਨਮੋਲ, ਮੈਂ ਨਾ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਦੱਸ ਕੀ ਗੱਲ ਕਰਨੀ ਆ?
ਤੁਹਾਨੂੰ ਕੀ ਲੱਗਦਾ, ਭੂਆ ਜੀ ਆਪਣੇ ਜਵਾਕ ਨੂੰ ਲੈ ਆਉਣਗੇ?
ਸਿਮਰ, ਭੂਆ ਤੇ ਤਾਂ ਮੈਨੂੰ ਪੂਰਾ ਯਕੀਨ ਹੈ, ਪਰ ਮੈਨੂੰ ਉਹਨਾਂ ਤੇ ਰੱਤੀ ਭਰ ਯਕੀਨ ਨਹੀਂ ਹੈਗਾ।
ਪਤਾ ਨਹੀਂ ਕਿਉਂ ਅਨਮੋਲ, ਮੇਰਾ ਨਾ ਮਨ ਜਿਹਾ ਘਬਰਾਈ ਜਾਂਦਾ, ਮੈਨੂੰ ਡਰ ਲੱਗੀ ਜਾਂਦਾ ਕੁਝ ਗਲਤ ਨਾ ਹੋ ਜਾਵੇ।
ਹੁਣ ਲੈ, ਤੂੰ ਕਿਉਂ ਘਬਰਾਈ ਜਾਂਦੀ ਐ? ਜੇ ਭੂਆ ਨੇ ਉੱਤਾ ਚੱਕਿਆ ਤਾਂ ਪੂਰ ਵੀ ਚੜਾਊਗੀ। ਭੂਆ ਦੇ ਹੁੰਦੇ ਆਪਾਂ ਨੂੰ ਟੈਨਸ਼ਨ ਲੈਣ ਦੀ ਜਮਾਂ ਲੋੜ ਨਹੀਂ, ਤੇ ਤੂੰ ਵੀ ਇਹ ਟੈਨਸ਼ਨਾਂ ਛੱਡ ਦੇ।
ਯਾਰ, ਇੱਕ ਪਾਸੇ ਤਾਂ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਉਹ ਆਪਣਾ ਜਵਾਕ ਮੈਨੂੰ ਲਿਆ ਕੇ ਦੇ ਦੇਣਗੇ, ਦੂਜੇ ਪਾਸੇ ਮੈਨੂੰ ਟੈਨਸ਼ਨ ਹੋਈ ਜਾਂਦੀ ਆ ਵੀ ਕੁਝ ਬੁਰਾ ਨਾ ਹੋ ਜਾਵੇ। ਮੈਂ ਭੂਆ ਜੀ ਨੂੰ ਹਾਮੀ ਤਾਂ ਭਰਤੀ ਆ।
ਸਿਮਰ, ਡੋਲੀ ਦਾ ਨਹੀਂ ਹੁੰਦਾ, ਇਹ ਭੀੜਾਂ ਨਾ ਇਨਸਾਨਾਂ ਤੇ ਹੀ ਪੈਂਦੀਆਂ ਹੁੰਦੀਆਂ ਗੀਆਂ।
ਐਂ ਤਾਂ ਠੀਕ ਆ ਅਨਮੋਲ, ਪਰ ਇੰਨਾ ਡਰ ਮੈਨੂੰ ਪਹਿਲਾਂ ਕਦੇ ਨਹੀਂ ਲੱਗਿਆ।
ਉਹ ਸਿਮਰ, ਊਂ ਹੀ ਨਾ ਯਾਰ ਬਿਨਾਂ ਗੱਲੋਂ ਟੈਨਸ਼ਨ ਲਈ ਜਾ, ਮੈਂ ਹੈਗਾ ਨਾ ਤੇਰੇ ਕੋਲੇ।
ਤਾਂ ਹੀ ਤਾਂ ਅਨਮੋਲ ਮੈਂ ਜਿਉਂ ਰਹੀ ਹਾਂ। ਜੇ ਤੁਸੀਂ ਨਾ ਹੁੰਦੇ, ਤੁਹਾਡਾ ਸਾਥ ਨਾ ਹੁੰਦਾ, ਸ਼ਾਇਦ ਮੈਂ ਵੀ ਨਾ ਅੱਜ ਹੁੰਦੀ।
ਮੈਂ ਤਾਂ ਕਮਲੀਏ ਹਮੇਸ਼ਾ ਤੇਰੇ ਨਾਲ ਆ, ਦੱਸ ਕਦੋਂ ਨਹੀਂ ਤੇਰਾ ਸਾਥ ਦਿੱਤਾ। ਉਹ ਤਾਂ ਕਦੇ ਨਾ ਕਦੇ ਬੰਦੇ ਦੀ ਮਜਬੂਰੀ ਜ਼ਰੂਰ ਹੋ ਜਾਂਦੀ ਹੁੰਦੀ ਹੈ।
ਨਹੀਂ ਅਨਮੋਲ, ਤੁਸੀਂ ਤਾਂ ਮਜਬੂਰੀ ਵਿੱਚ ਵੀ ਮੇਰਾ ਸਾਥ ਨਹੀਂ ਛੱਡਿਆ ਕਦੇ। ਮੈਂ ਕਿਵੇਂ ਕਹਿ ਦਾਂ ਵੀ ਤੁਸੀਂ ਮੇਰੇ ਨਾਲ ਨਹੀਂ ਹੈਗੇ।
ਸਿਮਰ, ਮੈਂ ਨਾ ਕਦੇ ਕਦੇ ਸੋਚਦਾ ਹੁੰਨਾ ਵੀ ਜੇ ਤੂੰ ਮੈਨੂੰ ਪਹਿਲਾਂ ਮਿਲੀ ਹੁੰਦੀ ਤਾਂ ਆਹ ਦਿਨ ਨਾ ਦੇਖਣੇ ਪੈਂਦੇ। ਇਸ ਘਰ 'ਚ ਆਪਾਂ ਖੁਸ਼ੀਆਂ ਨਾਲ ਰਹਿੰਦੇ, ਤੂੰ, ਮੈਂ ਤੇ ਆਪਣੇ ਜਵਾਕ।
ਰੱਬ ਨੇ ਮਿਲਾਇਆ ਵੀ ਆਪਾਂ ਨੂੰ, ਮਿਲਾਇਆ ਵੀ ਕਿਹੜੇ ਟਾਈਮ ਆ। ਆਪਣੇ ਹਾਲਾਤ ਹੀ ਕਿਹੋ ਜਿਹੇ ਨੇ ਕਿ ਆਪਾਂ ਇਹ ਵੀ ਭੁੱਲ ਗਏ ਆ ਵੀ ਪਿਆਰ ਕੀ ਹੁੰਦਾ ਆ। ਆਪਾਂ ਮਿਲੇ ਵੀ ਇੱਕ ਮਜਬੂਰੀ ਵਿੱਚ, ਅਨਮੋਲ।
ਸਿਮਰ, ਪਿਆਰ ਕਰਨ ਲਈ ਨਾ ਸਾਰੀ ਉਮਰ ਪਈ ਐ ਤੇ ਜ਼ਿੰਦਗੀ 'ਚ ਸਾਥ ਦੀ ਲੋੜ ਹੁੰਦੀ ਐ। ਜੇ ਉਹ ਹੈ ਨਹੀਂ ਤਾਂ ਇਹ ਜ਼ਿੰਦਗੀ ਜ਼ਿੰਦਗੀ ਨਹੀਂ ਰਹਿੰਦੀ।
ਅਨਮੋਲ, ਸਾਥ ਤਾਂ ਤੁਹਾਡਾ ਮੈਂ ਹਮੇਸ਼ਾ ਦਊਂਗੀ, ਪਰ ਮੈਨੂੰ ਨਾ ਇਹ ਸੋਚ ਕੇ ਡਰ ਲੱਗਦਾ ਰੱਬ ਨੇ ਆਪਾਂ ਨੂੰ ਨਾ ਕਿਹੜੇ ਮੋੜ ਤੇ ਲਿਆ ਖੜਾਇਆ।
ਸਿਮਰ, ਰੱਬ ਵੀ ਨਾ ਇਮਤਿਹਾਨ ਲੈਂਦਾ ਹੁੰਦਾ, ਪਰਖਦਾ ਹੁੰਦਾ ਵੀ ਇਹ ਡੋਲਦੇ ਆ ਕਿ ਨਹੀਂ ਡੋਲਦੇ।
ਅਨਮੋਲ, ਸਾਡੇ ਪਿਆਰ ਦੀ ਤਾਂ ਦੁਨੀਆ ਵੈਰੀ ਆ, ਨਾਲ ਨਾਲ ਆਪਣੇ ਵੀ, ਜਦ ਕਿ ਪਿਆਰ ਕਿਸੇ ਨਾਲ ਦੁਸ਼ਮਣੀ ਨਹੀਂ ਪਾਉਂਦਾ।
ਸਿਮਰ, ਪਿਆਰ ਨਾ ਹੈ ਹੀ ਇਹੋ ਜਿਹੀ ਚੀਜ਼, ਦੁਨੀਆ ਦੁਸ਼ਮਣ ਬਣ ਜਾਂਦੀ ਹੈ, ਪਰ ਪਿਆਰ ਦੇ ਪਰਿੰਦੇ ਨਾ ਕਦੇ ਤੇਜ਼ ਹਵਾਵਾਂ ਜਾਂ ਝੱਖੜਾਂ ਤੋਂ ਨਹੀਂ ਡਰੇ।
ਡਰੇ ਨਹੀਂ, ਪਰ ਇਹ ਝੱਖੜ ਪਤਾ ਕਿੰਨੇ ਕੁ ਆਸ਼ਕਾਂ ਨੂੰ ਅਲੱਗ ਕਰ ਦਿੰਦਾ ਤੇ ਫਿਰ ਮੁੜ ਕੇ ਨਾ ਪ੍ਰੇਮੀ ਗੁੰਮਸ਼ੁਦਾ ਹੋ ਜਾਂਦੇ ਨੇ।
ਉਹ ਸਿਮਰ, ਛੱਡ ਇਹਨਾਂ ਗੱਲਾਂ ਨੂੰ, ਆਪਾਂ ਤਾਂ ਫਿਲਮੀ ਡਾਇਲੋਗ 'ਚ ਪੈ ਗਏ। ਮੇਰੀ ਗੱਲ ਸੁਣ, ਹੁਣ ਤਾਂ ਬਸ ਇੱਕ ਗੱਲ ਦੀ ਟੈਨਸ਼ਨ ਹੈ ਵੀ ਭੂਆ ਛੇਤੀ ਛੇਤੀ ਨਾ ਲੈ ਕੇ ਆਪਣੇ ਜਵਾਕ ਨੂੰ ਆਪਣੇ ਕੋਲੇ ਆ ਜੇ।
ਤੁਹਾਡੇ ਨਾਲ ਨਾ ਗੱਲ ਸ਼ੇਅਰ ਕਰਕੇ ਮੇਰਾ ਮਨ ਹਲਕਾ ਹੋ ਗਿਆ। ਪਹਿਲਾਂ ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਸੀਗੀ।
ਉਹ ਐਵੇਂ ਟੈਨਸ਼ਨ ਨਾ ਲਿਆ ਕਰ। ਨਾਲੇ ਮੇਰੀ ਗੱਲ ਸੁਣ, ਆ ਭੂਆ ਨੂੰ ਬੋਲ ਮਾਰ ਲੈ, ਗਵਾਂਢੀਆਂ ਦੇ ਗਈ ਆ ਮਿਲਣ ਕਦੋਂ ਦੀ, ਉਹਨੂੰ ਘਰ ਰੋਟੀ ਪਾਣੀ ਖਾ ਲਾ ਆ ਕੇ।
ਉਹ ਹਾਂ ਸੱਚ, ਚਲੋ ਠੀਕ ਹੈ, ਮੈਂ ਵੀ ਕੰਮ ਕਰ ਲਾਂ ਤੇ ਮੈਂ ਭੂਆ ਨੂੰ ਹੱਥ ਮਾਰ ਲੈਂਦੀ।
ਹਾਂ, ਤੂੰ ਰੋਟੀ ਬਣਾ ਲਾ ਤੇ ਮੈਂ ਵੀ ਕੱਪੜੇ ਚੇਂਜ ਕਰਦਾ ਫਿਰ ਆਪਦੇ।
ਠੀਕ ਹੈ।
ਚਲੋ ਮੈਂ ਕਰੀਏ ਕੱਪੜੇ ਚੇਂਜ।
ਭੂਆ ਜੀ,
ਹਾਂ ਪੁੱਤ।
ਤੁਸੀਂ ਤਿਆਰ ਹੁੰਦੇ ਪਏ ਹੋ, ਅੱਜ ਚੱਲੇ ਹੋ?
ਹਾਂ, ਤੈਨੂੰ ਦੱਸਿਆ ਤਾਂ ਸੀ ਮੈਂ ਵਿਸ਼ਾਲੀ ਕੋਲ ਜਾਣਾ।
ਹਾਂਜੀ, ਦੱਸਿਆ ਤਾਂ ਸੀ, ਪਰ ਅਨਮੋਲ ਤਾਂ ਘਰੇ ਨਹੀਂ ਹੈਗੇ, ਕੌਣ ਛੱਡ ਕੇ ਆਊ ਤੁਹਾਨੂੰ?
ਪੁੱਤ ਕੋਈ ਨਹੀਂ, ਹਮੀਲ ਤੇ ਤਾਂ ਅੱਡਾ ਆ, ਮੈਂ ਆਪੇ ਤੁਰ ਕੇ ਵਗ ਜਾਣਾ।
ਮੈਂ ਇੱਕ ਕੰਮ ਕਰਦੀ ਆ, ਇੱਥੇ ਕਿਸੇ ਨੂੰ ਕਹਿ ਦਿੰਦੀ ਆ। ਅਨਮੋਲ ਨੇ ਕਿਹਾ ਸੀ ਜੇ ਮੈਂ ਘਰੇ ਨਾ ਹੋਇਆ ਨਾ, ਚਾਚੇ ਦੇ ਮੁੰਡੇ ਨੂੰ ਕਹਿ ਦੀ, ਉਹਨੂੰ ਬੁਲਾ ਦਿੰਦੀ ਆ, ਉਹ ਤੁਹਾਨੂੰ ਛੱਡ ਆਊ।
ਪੁੱਤ, ਜੇ ਤੱਕ ਜਵਾਕ ਮੈਨੂੰ ਛੱਡਣ ਵਾਲਾ ਮਿਲਦਾ ਤਾਂ ਠੀਕ ਆ, ਨਹੀਂ ਮੈਂ ਪੈਦਲ ਚੱਲ ਜਾਣਾ।
ਚਲੋ ਕੋਈ ਨਾ, ਚਾਹ ਬਣਾਈ ਪਈ ਆ, ਚਾਹ ਪੀ ਕੇ ਜਾਇਓ।
ਹਾਂ ਪੁੱਤ, ਚਾਹ ਤਾਂ ਮੈਂ ਪੀਣੀ ਆ, ਠੰਡ ਬਹੁਤ ਹੈ।
ਹਾਂਜੀ, ਤੇ ਭੂਆ ਜੀ ਤੁਸੀਂ ਅੱਜ ਆ ਜਾਓਗੇ?
ਹਾਂ ਹਾਂ, ਮੈਂ ਕਿਹੜਾ ਰਹਿਣ ਚੱਲੀ ਆ ਪੁੱਤ, ਮੈਂ ਜਵਾਕ ਚੱਕਣਾ, ਮੈਂ ਆ ਜਾਣਾ।
ਨਹੀਂ ਨਹੀਂ, ਮੈਂ ਤਾਂ ਵੈਸੇ ਹੀ ਪੁੱਛਦੀ ਪਈ ਸੀਗੀ। ਭੂਆ ਜੀ, ਮੈਨੂੰ ਤਾਂ ਡਰ ਵੀ ਲੱਗੀ ਜਾਂਦਾ ਆ।
ਕਿਉਂ, ਡਰ ਕਾਹਦਾ?
ਉਹ ਦੋਨੇ ਭੈਣਾਂ ਨਾ ਬਹੁਤ ਕਲੇਸ਼ਣਾ ਨੇ, ਤੁਹਾਨੂੰ ਨਹੀਂ ਪਤਾ ਹੈਗਾ, ਮੈਨੂੰ ਪਤਾ, ਉਹ ਇੱਥੋਂ ਹੀ ਰਹਿ ਕੇ ਗਈਆਂ ਨੇ।
ਪੁੱਤ, ਮੇਰੇ ਨਾਲ ਉਹਨਾਂ ਦਾ ਕਾਹਦਾ ਕਲੇਸ਼? ਮੇਰੀ ਗੱਲ ਸੁਣ, ਜਵਾਕ ਤੇਰਾ, ਜੰਮਿਆ ਤੂੰ, ਮੈਂ ਤਾਂ ਲਿਆਉਣਾ ਹੀ ਐ, ਮੇਰੇ ਨਾਲ ਕਾਹਦਾ ਕਲੇਸ਼ ਕਰੂਗੀਆਂ ਉਹ?
ਭੂਆ ਜੀ, ਉਹ ਗੱਲ ਨਹੀਂ ਹੈਗੀ, ਜੇ ਤੁਸੀਂ ਜਵਾਕ ਮੰਗੋਗੇ ਨਾ, ਉਹ ਕਲੇਸ਼ ਤਾਂ ਕਰਨਗੀਆਂ, ਮੈਨੂੰ ਪਤਾ ਆ।
ਕਰਕੇ ਤਾਂ ਦੇਖਣ ਕਲੇਸ਼ ਕਿਵੇਂ ਕਰਦੀਆਂ, ਉਹਨਾਂ ਕੋਲ ਬੋਲਣ ਲਈ ਹੈ ਕੀ ਹੈ? ਮੈਂ ਇਹਨਾਂ ਨੂੰ ਕਹੂੰਗੀ ਵੀ ਭਾਈ ਸਿਮਰ ਦਾ ਜਵਾਕ ਹੈ, ਉਹਨੂੰ ਦਿਓ, ਤੁਸੀਂ ਕੀ ਦਾਦੀਆਂ ਲੱਗਦੀਆਂ ਉਹਦੀਆਂ?
ਤੁਹਾਨੂੰ ਨਹੀਂ ਪਤਾ ਭੂਆ ਜੀ, ਜਦੋਂ ਦਾ ਜਵਾਕ ਹੋਇਆ ਨਾ, ਉਹਨੇ ਤਾਂ ਮੇਰੇ ਇਸ ਘਰ 'ਚ ਪੈਰ ਨਹੀਂ ਲੱਗਣ ਦਿੱਤੇ। ਮੈਂ ਤਾਂ ਹਮੇਸ਼ਾ ਉਹਨੂੰ ਆਪਣੀ ਵੱਡੀ ਭੈਣ ਹੀ ਸਮਝਿਆ, ਪਰ ਉਹ ਤਾਂ ਹਮੇਸ਼ਾ ਮੈਨੂੰ ਨੌਕਰਾਣੀ ਸਮਝਦੀ ਸੀ।
ਹਾਂ ਪੁੱਤ, ਮੈਨੂੰ ਅਨਮੋਲ ਫੋਨ ਤੇ ਦੱਸਦਾ ਰਿਹਾ ਸਾਰੀ ਗੱਲ ਵੀ ਤੂੰ ਤਾਂ ਉਹਦਾ ਬਥੇਰਾ ਕਰਦੀ ਸੀ, ਉਹੀ ਨਹੀਂ ਤੇਰੇ ਪੈਰ ਲੱਗਣ ਦਿੰਦੀ। ਬਸ ਕਹਿੰਦਾ ਜਵਾਕ ਨੂੰ ਤਾਂ ਪਰਛਾਵਾਂ ਵੀ ਨਹੀਂ ਪੈਣ ਦਿੰਦੀ ਸਿਮਰ ਦਾ।
ਹਾਂਜੀ, ਮੈਨੂੰ ਕਹਿੰਦੀ ਸੀ ਤੇਰਾ ਤਾਂ ਪਰਛਾਵਾਂ ਹੀ ਨਾ ਪਵੇ, ਹਾਲਾਂਕਿ ਜਵਾਕ ਤਾਂ ਮੇਰੇ ਹੀ ਸੀ।
ਹਾਂ ਪੁੱਤ, ਉਹੀ ਤਾਂ ਮੈਂ ਗੱਲ ਕਰਦੀ ਆ, 9 ਮਹੀਨੇ ਤੂੰ ਆਪਣੇ ਪੇਟ ਵਿੱਚ ਉਹਨੂੰ ਰੱਖਿਆ ਤੇ ਮਹਾਰਾਣੀ ਮਾਂ ਉਹ ਬਣ ਕੇ ਰਹਿ ਗਈ ਕਿ ਹਿੰਗ ਲੱਗੇ ਨਾ ਫਟਕੜੀ।
ਭੂਆ ਜੀ, ਮੈਂ ਕਿਹੜਾ ਆਪ ਆਈ ਹਾਂ ਇੱਥੇ, ਤੁਹਾਨੂੰ ਵੀ ਪਤਾ ਵਿਆਹ ਦਾ ਫੈਸਲਾ ਇਹਦਾ ਹੀ ਸੀ। ਅਨਮੋਲ ਨੇ ਤਾਂ ਕਦੇ ਨਹੀਂ ਕਿਹਾ ਸੀ, ਅਨਮੋਲ ਨੂੰ ਤਾਂ ਇਹ ਨਹੀਂ ਕਿਹਾ ਸੀ ਵੀ ਤੂੰ ਦੂਜਾ ਵਿਆਹ ਕਰਾ ਲਾ, ਫਿਰ ਆਹ ਸਭ ਕਰਦੀ ਰਹੀ।
ਹਾਂ ਪੁੱਤ, ਮੈਨੂੰ ਪਤਾ ਹੈ। ਜੇ ਤੈਨੂੰ ਜਰਦੀ ਨਹੀਂ ਸੀ ਤਾਂ ਅਨਮੋਲ ਦਾ ਦੂਜਾ ਵਿਆਹ ਹੀ ਨਾ ਕਰਦੀ ਹੈ। ਜੇ ਅਨਮੋਲ ਦਾ ਵਿਆਹ ਦੂਜਾ ਕਰ ਦਿੱਤਾ ਤਾਂ ਤੈਨੂੰ ਉਹ ਜਰਦੀ ਤਾਂ ਸਹੀ।
ਉਹੀ ਤਾਂ ਗੱਲ ਆ ਵੀ ਮੈਂ ਕਿਹੜਾ ਆਪ ਆਈ ਆ। ਤੁਹਾਨੂੰ ਪਤਾ ਉਹ ਤਾਂ ਮੈਨੂੰ ਬਜ਼ਾਰੂ ਔਰਤ ਤੋਂ ਘੱਟ ਨਹੀਂ ਸਮਝਦੀ ਸੀ। ਹਰ ਟਾਈਮ ਇਹੀ ਬੋਲਦੀ ਰਹਿੰਦੀ ਸੀ ਵੀ ਤੇਰਾ ਤਾਂ ਪਰਛਾਵਾਂ ਹੀ ਨਾ ਪਵੇ, ਨਾ ਇਸ ਘਰ 'ਚ ਨਾ ਬੱਚੇ ਤੇ।
ਲੈ ਦੱਸ, ਐਨੀ ਤੇਰੇ ਨਾਲ ਜਦਬਾਜੀ ਕਰਨ ਲੱਗ ਪਈ ਤੇ ਆਪ ਕੀ ਖੇ ਖਾਂਦੀ ਫਿਰਦੀ ਸੀ ਫਿਰ?
ਹੁਣ ਤਾਂ ਉਹਨੇ ਨਾ ਸਾਰੇ ਹੱਕ ਗਵਾ ਲਏ ਆ ਆ ਇਹੋ ਜਿਹੀਆਂ ਕਰਤੂਤਾਂ ਕਰਕੇ। ਜੇ ਇੰਨੀ ਅਕਲ ਹੁੰਦੀ ਨਾ, ਟੋਨੀ ਨੂੰ ਆਪਣੇ ਘਰੇ ਨਾ ਬੁਲਾਉਂਦੀ ਉਹ। ਉੱਤੋਂ ਉਹਦੀ ਭੈਣ ਜਿਹਨੇ ਉਹਦਾ ਸਾਥ ਦਿੱਤਾ, ਮੈਨੂੰ ਕਹਿੰਦੀ ਤੇਰੀ ਵਜ੍ਹਾ ਨਾਲ ਮੇਰੀ ਭੈਣ ਇੱਥੋਂ ਗਈ ਆ, ਤੂੰ ਕੱਢਿਆ ਉਹਨੂੰ।
ਪੁੱਤ, ਜੇ ਟੋਨੀ ਵਾਲੀ ਗੱਲ ਤੂੰ ਉਹਨੂੰ ਕਹਿ ਦਿੰਦੀ ਕੀ ਉਹਦੀ ਇੱਜ਼ਤ ਰਹਿੰਦੀ? ਤੂੰ ਤਾਂ ਉਹਦੀ ਕਦਰ ਕਰਦੀ ਰਹੀ ਵੇ ਚੱਲ ਮੇਰੀ ਵੱਡੀ ਭੈਣ ਹੈ, ਪਰ ਉਹਨੇ ਤੈਨੂੰ ਛੋਟੀ ਭੈਣ ਨਹੀਂ ਜਾਣਿਆ, ਉਹਨੇ ਤੈਨੂੰ ਨੌਕਰਾਣੀਆਂ ਵਾਂਗੂ ਰੱਖਿਆ ਤੇ ਉੱਪਰ ਦੀ ਉਹਦੀ ਭੈਣ, ਉਹਨੇ ਉਹਨੂੰ ਹੱਲਾਸ਼ੇਰੀ ਦਿੱਤੀ। ਉਹ ਤਾਂ ਬਾਹਲੀ ਦੰਦੋ ਜੇ ਚਲਾਕ ਹੈ।
ਮੈਂ ਤਾਂ ਕਦੇ ਇਹਦੇ ਮੂਹਰੇ ਬੋਲੀ ਨਹੀਂ ਸੀ ਭੂਆ। ਮੈਂ ਕਿਹਾ ਚੱਲ ਵੱਡੀ ਆ, ਇਸ ਘਰ 'ਚ ਉਹੀ ਲੈ ਕੇ ਆਈ ਆ ਮੈਨੂੰ, ਪਰ ਇਹ ਸਭ ਕਰੂਗੀ ਮੈਂ ਕਦੇ ਸੋਚਿਆ ਨਹੀਂ ਸੀ।
ਉਹੀ ਤਾਂ ਗੱਲ ਪੁੱਤ ਮੈਂ ਸੋਚਦੀ ਆ ਵੀ ਤੈਨੂੰ ਇਸ ਘਰ ਵਿੱਚ ਆਪਣੇ ਹੱਥੀਂ ਲਿਆ ਕੇ ਸਿੱਟਤਾ ਤੇ ਤੇਰੇ ਨਾਲ ਆਹ ਕੁਛ ਕੀਤਾ ਨਾ, ਉਹਨੂੰ ਜਮਾਂ ਹੀ ਸ਼ਰਮ ਨਹੀਂ ਆਈ। ਨਾਲੇ ਜਵਾਕ ਜੰਮਦੀ ਤੂੰ ਤੇ ਲੈ ਗਈ ਉਹ, ਐਵੇਂ ਖੇਖਣ ਕਰਦੀ ਐ। ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਐ।
ਭੂਆ ਜੀ, ਆਪ ਤੋਂ ਇੱਥੋਂ ਗਈ ਆ, ਮੇਰੇ ਜਵਾਕ ਨੂੰ ਵੀ ਲੈ ਗਈ। ਕਲੇਸ਼ ਕਿਹਦੇ ਘਰ ਨਹੀਂ ਹੁੰਦਾ? ਮੈਂ ਤਾਂ ਐਸੇ ਅਸੀਂ ਰਲ ਕੇ ਰਹਿ ਲਾਂਗੀਆਂ, ਪਰ ਨਹੀਂ, ਉਹ ਸਾਰੇ ਹੱਕ ਗਵਾ ਬੈਠੀ।
ਚੱਲ ਕੋਈ ਨਹੀਂ ਪੁੱਤ, ਰਲ ਕੇ ਉਹਨੂੰ ਬੈਠਣਾ ਹੀ ਨਹੀਂ ਆਇਆ। ਦਰਅਸਲ ਨਾ ਜੇ ਉਹ ਚਾਹੁੰਦੀ ਤਾਂ ਬਿਨ ਜੰਮੇ ਜਵਾਕ ਦੀ ਮਾਂ ਬਣ ਕੇ ਰਹਿ ਸਕਦੀ ਸੀ, ਪਰ ਉਹਨੇ ਮਾਂ ਪੁੱਤ ਵਿੱਚ ਵੀ ਵਿਛੋੜਾ ਪਾਇਆ ਤੇ ਆਪ ਵੀ ਮਾੜੀ ਬਣ ਗਈ। ਚੱਲ ਤੂੰ ਬਹੁਤੀ ਸੋਚ ਨਾ ਕਰ, ਚਾਹ ਦਾ ਘੁੱਟ ਬਣਾ ਦੇ, ਮੈਂ ਵੀ ਫਿਰ ਲੇਟ ਹੁੰਨੀ ਆ, ਮੈਂ ਵੀ ਜਾਵਾਂ, ਫਿਰ ਮੁੜ ਕੇ ਵੀ ਆਉਣਾ।
ਹਾਂਜੀ, ਮੈਂ ਲੈ ਕੇ ਆਉਂਦੀ ਆ।
ਠੀਕ ਹੈ ਪੁੱਤ। ਬਹੁਤ ਆਸ ਹੈ ਸਿਮਰ ਨੂੰ ਮੇਰੇ ਤੋਂ, ਬਸ ਇੱਕ ਵਾਰੀ ਇਹਦਾ ਜਵਾਕ ਇਹਨੂੰ ਮਿਲ ਜਾਵੇ, ਹੋਰ ਮੈਨੂੰ ਕੁਛ ਨਹੀਂ ਚਾਹੀਦਾ, ਕੁਛ ਵੀ ਨਹੀਂ।
ਹੋ ਕੀ ਗੱਲ ਸਿਮਰ, ਕੰਬਲ ਹੁਣ ਚੱਕੀ ਜਾਨੀ ਐ ਕਿ ਸਵੇਰੇ ਟਾਈਮ ਨਹੀਂ ਲੱਗਿਆ ਤੈਨੂੰ?
ਅਨਮੋਲ, ਕੀ ਦੱਸਾਂ, ਸਵੇਰ ਦੀ ਕੰਮਾਂ 'ਚ ਉਲਝੀ ਪਈ ਆ, ਕੰਬਲ ਚੱਕਣ ਦਾ ਟਾਈਮ ਹੀ ਨਹੀਂ ਮਿਲਿਆ।
ਲੈ ਹੁਣ ਤਾਂ ਇਹ ਦੁਬਾਰੇ ਲੈਣ ਵਾਲਾ ਟਾਈਮ ਹੋਇਆ ਪਿਆ, ਹੁਣ ਕਾਹਤੋਂ ਚੱਕੀ ਜਾਨੀ ਐ ਤੂੰ? ਤੇ ਹਾਂ ਸੱਚ, ਭੂਆ ਕਿੱਥੇ ਐ? ਭੂਆ ਨਹੀਂ ਦੀਂਦੀ ਕਿ ਉੱਧਰ ਪਈ ਐ?
ਭੂਆ ਉਧਰ ਕਿੱਥੇ ਪਏ ਨੇ? ਜਦੋਂ ਤੁਸੀਂ ਚਲੇ ਗਏ ਸੀ, ਥੋੜੇ ਟਾਈਮ ਬਾਅਦ ਹੀ ਭੂਆ ਚਲੇ ਗਏ ਸੀ।
ਚਲੀ ਗਈ ਭੂਆ? ਤੇ ਭੂਆ ਨੇ ਦੱਸਿਆ ਤਾਂ ਹੈ ਨਹੀਂਗਾ ਵੀ ਮੈਂ ਸਵੇਰੇ ਜਾਊਂਗੀ। ਜੇ ਦੱਸ ਦਿੰਦੀ ਮੈਂ ਘੰਟਾ ਲੇਟ ਵਗ ਜਾਂਦਾ, ਮੈਂ ਅੱਡੇ ਤੱਕ ਛੱਡ ਆਉਂਦਾ ਭੂਆ ਨੂੰ।
ਅਨਮੋਲ, ਮੈਂ ਵੀ ਆਪਣਾ ਕੰਮ ਨਿਬੇੜ ਕੇ ਜਦੋਂ ਭੂਆ ਕੋਲ ਗਈ, ਮੈਂ ਵੇਖਿਆ ਤਿਆਰ ਹੋਈ ਜਾਂਦੀ ਆ। ਮੈਂ ਪੁੱਛਿਆ ਤੁਸੀਂ ਅੱਜ ਜਾਣਾ? ਤੇ ਕਹਿੰਦੀ ਹਾਂ, ਮੈਨੂੰ ਵੀ ਤਾਂ ਟਾਈਮ ਤੇ ਹੀ ਦੱਸਿਆ।
ਚੱਲ ਫਿਰ ਤੂੰ ਐਂ ਕਰਦੀ, ਚਾਚੇ ਦੇ ਮੁੰਡੇ ਨੂੰ ਕਹਿ ਜਾਂਦੀ, ਉਹ ਛੱਡ ਆਉਂਦਾ ਅੱਡੇ ਤੇ, ਕੱਲੀ ਕਿੱਥੇ ਜਾਂਦੀ ਵਿਚਾਰੀ।
ਹਾਂਜੀ, ਮੈਂ ਚਾਚੇ ਦੇ ਮੁੰਡੇ ਨੂੰ ਕਹਿਤਾ ਸੀ, ਉਹ ਛੱਡ ਆਇਆ ਸੀ।
ਚੱਲ ਐਂ ਤਾਂ ਵਧੀਆ ਕਰਿਆ। ਤੇ ਫੋਨ ਲਾ ਕੇ ਪੁੱਛਿਆ ਤੂੰ ਭੂਆ ਨੂੰ ਕਦੋਂ ਕੁ ਆਊਗੀ?
ਮੈਂ ਸਵੇਰ ਦੀ ਫੋਨ ਲਾਈ ਜਾਂਦੀ ਆ, ਚੱਕਿਆ ਹੀ ਨਹੀਂ ਫੋਨ। 2 ਵਜੇ ਦਾ ਇਹੀ ਕੰਮ ਆ, ਮੈਨੂੰ ਫੋਨ ਲਾਈ ਜਾਂਦੀ ਆ। ਪਤਾ ਨਹੀਂ ਅਨਮੋਲ ਫੋਨ ਕਿਉਂ ਨਹੀਂ ਚੱਕ ਰਹੀ ਭੂਆ।
ਤੇਰਾ ਫੋਨ ਕਿੱਥੇ ਐ? ਲੈ ਮੈਨੂੰ ਫੜਾ, ਮੈਂ ਲਾ ਕੇ ਦੇਖਦਾ ਭੂਆ ਨੂੰ। ਸਾਰਾ ਦਿਨ ਚਾਰਜ ਤੇ ਲਾਈ ਰੱਖਿਆ ਕਰ, ਤਾਂ ਹੀ ਤਾਂ ਖਰਾਬ ਹੁੰਦੇ ਆ ਫੋਨ।
ਦੇਖੋ ਤੁਸੀਂ ਫੋਨ ਲਾ ਕੇ। ਕੀ ਹੋਇਆ?
ਚੱਕੇ ਨਹੀਂ ਭੂਆ ਨੇ? ਚੱਕਦੀ ਨਹੀਂ ਭੂਆ ਫੋਨ, ਕੀ ਗੱਲ ਹੋ ਗਈ?
ਅਨਮੋਲ, ਮੈਂ ਵੀ 2 ਵਜੇ ਤੋਂ ਫੋਨ ਲਾ ਰਹੀ ਆ।
ਚੱਲ ਕੋਈ ਨਾ, ਬੱਸ 'ਚ ਹੋਊਗੀ ਭੂਆ, ਠਹਿਰ ਕੇ ਲਾ ਲਾਂਗੇ ਆਪਾਂ ਫੋਨ।
ਮੇਰਾ ਤਾਂ ਮਨ ਘਬਰਾਈ ਜਾਂਦਾ ਅਨਮੋਲ, ਕਿਤੇ ਅਣਹੋਣੀ ਨਾ ਹੋ ਜਾਵੇ ਕਿ 2 ਵਜੇ ਦੀ ਬੱਸ ਵਿੱਚ ਹੀ ਆ।
ਉਹ ਯਾਰ ਕਿਤੇ ਨਹੀਂ ਅਣਹੋਣੀ ਹੁੰਦੀ, ਤੂੰ ਤਾਂ ਨਾ ਬਾਹਲੀ ਟੈਨਸ਼ਨ ਲੈਨੀ ਆ। ਉਹ ਇੰਨੀ ਟੈਨਸ਼ਨ ਨਾ ਲਿਆ ਕਰ ਤੂੰ।
ਬੰਦਾ ਕਮ ਸੇ ਕਮ ਫੋਨ ਤਾਂ ਚੱਕ ਹੀ ਲੈਂਦਾ, ਕਿੰਨੇ ਫੋਨ ਲਾਇਆ ਮੈਂ।
ਉਹ ਬੱਸ ਦੇ ਖੜਕੇ 'ਚ ਨਹੀਂ ਪਤਾ ਲੱਗਦਾ ਕਈ ਵਾਰੀ ਫੋਨ ਦਾ। ਕੋਈ ਨਾ, ਤੂੰ ਬਹੁਤੀ ਟੈਨਸ਼ਨ ਨਾ ਲਿਆ ਕਰ, ਭੂਆ ਆ ਜਾਊਗੀ।
ਤੁਹਾਨੂੰ ਇੱਕ ਗੱਲ ਦੱਸਾਂ, ਸਵੇਰੇ ਸਵੇਰੇ ਵੀ ਨਾ ਭੂਆ ਮੈਨੂੰ ਬਦਲੀ ਬਦਲੀ ਲੱਗੀ।
ਦੱਸ। ਬਦਲੀ ਬਦਲੀ? ਬਦਲੀ ਕਿਵੇਂ?
ਮੇਰੀ ਗੱਲ ਸੁਣੋ, ਜਦ ਮੈਂ ਪੁੱਛਿਆ ਵੀ ਤੁਸੀਂ ਜਾਣਾ ਅੱਜ, ਮੈਨੂੰ ਉਖੜ ਕੇ ਜੇ ਬੋਲੀ।
ਓਏ ਉਹ ਤਾਂ ਭੂਆ ਨੂੰ ਸੁਸਤੀ ਚੜੀ ਵੀ ਹੂ ਰਾਤ ਦੀ, ਤਾਂ ਕਰਕੇ ਤੈਨੂੰ ਬੋਲ ਪਈ ਹੋਊਗੀ। ਐਂ ਤਾਂ ਕਿੱਥੇ ਬੋਲਦੀ ਆ ਉਹ। ਉਹ ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ। ਮੇਰੀ ਗੱਲ ਸੁਣ, ਮੈਂ ਨਾ ਅੱਡੇ ਤੇ ਜਾਣਾ, 5 ਤਾਂ ਵੱਜੇ ਪਏ ਹੈਗੇ, ਉੱਤੋਂ ਧੁੰਦ ਵੀ ਪਈ ਜਾਂਦੀ ਐ। ਮੈਂ ਅੱਡੇ ਤੇ ਜਾਣਾ, ਕੀ ਆ 5 ਵਾਲੀ ਬੱਸ ਆ ਜੇ ਉਹ।
ਚਲੋ ਠੀਕ ਆ, ਤੁਸੀਂ ਦੇਖ ਲਓ।
ਹਾਂ ਤੇ ਨਾਲੇ ਰਸੋਈ 'ਚ ਸਬਜ਼ੀ ਪਈ ਆ, ਜੇ ਬਣਾਉਣੀ ਹੋਈ ਬਣਾ ਲਈ, ਮੈਂ ਤਾਂ ਲੈ ਆਇਆ ਸੀਗਾ।
ਚਲ ਵਧੀਆ ਕੀਤਾ ਤੁਸੀਂ ਸਬਜ਼ੀ ਲਿਆਤੀ। ਸਵੇਰ ਦੀ ਮੈਂ ਤਾਂ ਬਸ ਨਾ ਭੂਆ ਦੀ ਟੈਨਸ਼ਨ 'ਚ ਮਰੀ ਜਾਂਦੀ ਆ।
ਉਹ ਕੋਈ ਨਾ, ਭੂਆ ਦੀ ਟੈਨਸ਼ਨ ਨਾ ਲੈ, ਜਦੋਂ ਆਪਾਂ ਨੂੰ ਕਹਿ ਕੇ ਗਈ ਆ ਨਾ ਸਾਰਾ ਕੰਮ ਕਰਕੇ ਹੀ ਮੁੜੂਗੀ ਉਹ।
ਚਲੋ ਠੀਕ ਆ।
ਤੇ ਮੇਰੀ ਗੱਲ ਸੁਣ, 6 ਵਾਲੀ ਵੀ ਬੱਸ ਆਉਂਦੀ ਐ, ਜੇ ਕਈ ਵਾਰ 6 ਵਾਲੀ ਤੇ ਆ ਗਈ, ਮੈਂ ਉਹਨੂੰ ਉਡੀਕ ਕੇ ਆਊਂਗਾ ਉਹਨੂੰ ਉੱਥੇ ਘੰਟਾ।
ਹੁਣ ਤੁਸੀਂ ਉੱਥੇ ਹੀ ਖੜੇ ਰਹੋਗੇ?
ਮੈਂ ਉੱਥੇ ਹੀ ਖੜੂੰਗਾ ਫਿਰ ਅੱਡੇ ਤੇ। ਹੁਣ ਤੈਨੂੰ ਪਤਾ ਹੁਣ ਵੀ ਜਾਊਂਗਾ, ਫਿਰ ਘੰਟੇ ਬਾਅਦ ਫੇਰ ਜਾਊਂਗਾ, ਕੀ ਐ 6 ਵਾਲੀ ਤੇ ਆ ਜੇ।
ਮੇਰੀ ਗੱਲ ਤਾਂ ਸੁਣੋ।
ਦੱਸ।
ਭੂਆ ਫੋਨ ਕਰਕੇ ਵੀ ਤਾਂ ਦੱਸ ਹੀ ਸਕਦੀ ਆ ਵੀ ਮੈਂ 5 ਵਾਲੀ ਤੇ ਆਉਂਦੀ ਹਾਂ ਕਿ 6 ਵਾਲੀ। ਤੁਸੀਂ ਇਹ ਕਾਹਤੋਂ ਨਹੀਂ ਸੋਚਦੇ ਪਏ?
ਉਹ ਯਾਰ ਉਹ ਤਾਂ ਤੇਰੀ ਮੈਂ ਗੱਲ ਮੰਨਦਾ, ਕਈ ਵਾਰ ਨਹੀਂ ਪਤਾ ਲੱਗਦਾ ਬੰਦੇ ਨੂੰ ਫੋਨ ਦਾ। ਕੋਈ ਨਾ, ਤੂੰ ਇੰਨੀ ਕਾਹਤੋਂ ਟੈਨਸ਼ਨ ਲੈਣੀ ਹੈ ਯਾਰ? ਤੈਨੂੰ ਕਹਿ ਤਾ ਨਾ ਮੈਂ ਆਉਣਾ, ਮੈਂ ਜਾ ਆਵਾਂ।
ਠੀਕ।
ਹਾਂ, ਸਬਜ਼ੀ ਬਣਾ ਲਈ ਫਿਰ।
ਪਤਾ ਨਹੀਂ ਭੂਆ ਨੂੰ ਕੀ ਹੋ ਗਿਆ। ਬਸ ਭੂਆ ਨਾਲ ਕੁਝ ਚੰਗਾ ਹੀ ਹੋਇਆ ਹੋਵੇ। ਮੈਨੂੰ ਤਾਂ ਡਰ ਲੱਗੀ ਜਾਂਦਾ। ਫੋਨ ਵੀ ਨਹੀਂ ਚੱਕ ਰਹੇ ਉਹ। ਮੈਨੂੰ ਲੱਗਦਾ ਅਨਮੋਲ ਆ ਗਏ। ਜਾ ਕੇ ਦਰਵਾਜ਼ਾ ਖੋਲ੍ਹਦੇ ਆ। ਤੂੰ ਇੱਥੇ ਕੀ ਕਰਨ ਆਇਆ?
ਕਿਉਂ, ਮੈਂ ਆ ਨਹੀਂ ਸਕਦਾ? ਮੇਰੇ ਤੇ ਵਹਿਣ ਲੱਗਿਆ।
ਤੇਰੇ ਨਾਲ ਸਾਡਾ ਨਾ ਕੋਈ ਰਿਸ਼ਤਾ ਨਹੀਂ ਹੈਗਾ। ਤੂੰ ਜਾ ਇੱਥੋਂ, ਅਸੀਂ ਕੋਈ ਗੱਲ ਨਹੀਂ ਕਰਨੀ ਤੇਰੇ ਨਾਲ।
ਅੱਛਾ, ਹੁਣ ਰਿਸ਼ਤੇ ਵੀ ਖਤਮ ਹੋ ਗਏ? ਉਦੋਂ ਤਾਂ ਬੜੇ ਹਾੜੇ ਕਰਦੀ ਸੀ।
ਕੀ ਹਾਲੇ ਕਰਦੀ ਸੀ? ਮੈਂ ਕਿਹਾ ਨਾ, ਮੈਂ ਕੋਈ ਗੱਲ ਨਹੀਂ ਕਰਨੀ ਤੇਰੇ ਨਾਲ।
ਮੈਡਮ, ਮੈਂ ਇੱਥੇ ਗੱਲ ਕਰਨ ਨਹੀਂ ਆਇਆ।
ਅੱਛਾ, ਫਿਰ ਕੀ ਕਰਨ ਆਇਆ ਤੂੰ ਇੱਥੇ?
ਮੈਂ ਕਿਹਾ ਮੇਰੇ ਘਰ ਵਾਲੀ ਨੂੰ ਮਿਲ ਆਈਏ।
ਨਾ ਹੁਣ ਇੱਥੇ ਤੇਰੀ ਕਿਹੜੀ ਘਰ ਵਾਲੀ ਆ, ਦੱਸੀ ਮੈਨੂੰ।
ਓਹੋ, ਹਾਏ ਓਏ, ਇੰਨੀ ਛੇਤੀ ਰੰਗ ਬਦਲ ਗਈ? ਇੰਨੀ ਛੇਤੀ ਤਾਂ ਗਿਰਗਟ ਵੀ ਨਹੀਂ ਰੰਗ ਬਦਲਦੀ।
ਕੀ ਮਤਲਬ ਤੇਰਾ? ਨਾ ਤੂੰ ਕੀ ਕਹਿਣਾ ਚਾਹੁੰਦਾ ਮੈਨੂੰ?
ਉਹੀ ਜੋ ਸੱਚ ਹੈ, ਮੈਂ ਤੈਨੂੰ ਇੱਥੇ ਮਿਲਣ ਆਇਆ।
ਅੱਛਾ, ਮੈਨੂੰ? ਮੇਰਾ ਨਾ ਹੁਣ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਰਿਹਾ।
ਹਾਂ, ਇਹ ਗੱਲ ਵੱਖਰੀ ਹੈ ਵੀ ਤੇਰਾ ਮੇਰੇ ਨਾਲ ਕੋਈ ਰਿਸ਼ਤਾ ਨਹੀਂ ਰਿਹਾ, ਪਰ ਮੈਂ ਤਾਂ ਰੱਖਿਆ ਹੋਇਆ ਹਜੇ ਵੀ।
ਆਪਣੀ ਨਾ ਇਹ ਬਕਵਾਸ ਬੰਦ ਕਰ ਤੇ ਦਫਾ ਹੋ ਜਾ ਇੱਥੋਂ।
ਅੱਛਾ, ਮੇਰੀਆਂ ਗੱਲਾਂ ਹੁਣ ਤੈਨੂੰ ਬਕਵਾਸ ਲੱਗਦੀਆਂ ਨੇ? ਯਾਦ ਕਰ ਉਹ ਦਿਨ ਜਦੋਂ ਸੁਹਾਗ ਵਾਲਾ ਜੋੜਾ ਪਾ ਕੇ ਮੇਰੇ ਘਰ ਆਈ ਸੀ, ਭੁੱਲ ਗਈ ਹੁਣ?
ਆਈ ਸੀ, ਪਰ ਉਹ ਸਮਾਂ ਬੀਤ ਗਿਆ। ਤੂੰ ਮੈਨੂੰ ਉਦੋਂ ਅਪਣਾਇਆ ਨਹੀਂ ਤੇ ਅੱਗੇ ਸੌਦਾ ਕਰਕੇ ਤੋਰਤਾ।
ਹਾਂ, ਇਹੀ ਤਾਂ ਮੇਰੀ ਗਲਤੀ ਸੀ, ਪਰ ਗਲਤੀ ਵੀ ਇਨਸਾਨ ਤੋਂ ਹੀ ਹੁੰਦੀ ਹੈ ਨਾ, ਕਿ ਨਹੀਂ?
ਪਰ ਹੁਣ ਇਹ ਸਭ ਗੱਲਾਂ ਨਾ ਫਜ਼ੂਲ ਨੇ ਤੇ ਤੇਰੀਆਂ ਇਹ ਗੱਲਾਂ ਦਾ ਕੋਈ ਮਤਲਬ ਨਹੀਂ ਹੈਗਾ।
ਲੈ, ਮਤਲਬ ਕਿਉਂ ਨਹੀਂ? ਮੈਂ ਤੇਰੇ ਤੇ ਜਾਨ ਛਿੜਕਦਾ, ਜਾਨ।
ਟੋਨੀ, ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ, ਤੂੰ ਜਾ ਇੱਥੋਂ। ਜੇ ਅਨਮੋਲ ਆ ਗਿਆ, ਪਤਾ ਨਹੀਂ ਕੀ ਸੋਚੂਗਾ ਉਹ।
ਮੈਨੂੰ ਅਨਮੋਲ ਦਾ ਡਰ ਮਾਰਿਆ?
ਮੇਰਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਹੈਗਾ, ਤੂੰ ਜਾ ਇੱਥੋਂ ਪਲੀਜ਼, ਹੱਥ ਜੋੜਦੀ ਹਾਂ ਤੇਰੇ ਮੂਹਰੇ।
ਚਲਿਆ ਤਾਂ ਮੈਂ ਜਾਣਾ, ਪਰ ਤੂੰ ਪਛਤਾਏਂਗੀ ਬਹੁਤ। ਮੈਂ ਨਾ ਤੇਰੇ ਇੱਥੇ ਫਾਇਦੇ ਲਈ ਆਇਆ ਸੀ।
ਭਲੇ ਲਈ? ਉਹ ਵੀ ਤੂੰ? ਮੈਨੂੰ ਨਾ ਤੇਰੇ ਤੇ ਭਰੋਸੇ ਦੀ ਕੋਈ ਉਮੀਦ ਨਹੀਂ ਹੈਗੀ।
ਚੱਲ ਠੀਕ ਹੈ ਫਿਰ, ਜੇ ਤੈਨੂੰ ਨਹੀਂ ਭਰੋਸਾ ਤਾਂ ਮੈਂ ਚਲਿਆ ਜਾਂਦਾ। ਨਾਲੇ ਸੱਚ ਇੱਕ ਗੱਲ ਹੋਰ, ਵਿਸ਼ਾਲੀ ਨਹੀਂ ਦਿਖਦੀ? ਮੈਂ ਸੁਣਿਆ ਉਹ ਤੇਰਾ ਜਵਾਕ ਵੀ ਲੈ ਗਈ, ਕਿਤੇ ਖਾਲੀ ਹੋ ਕੇ ਨਾ ਬਹਿ ਜੀ।
ਨਾ ਕੀ ਮਤਲਬ ਤੇਰਾ?
ਨਾਲੇ ਮੇਰਾ ਮਤਲਬ ਸਾਫ਼ ਹੈ, ਜਦੋਂ ਕੋਈ ਔਰਤ ਬਦਲਦੀ ਆ ਨਾ, ਉਹ ਚੰਗਾ ਮਾੜਾ ਨਹੀਂ ਦੇਖਦੀ। ਤੁਹਾਡੀ ਜ਼ਿੰਦਗੀ ਦੇ ਹੁਣ ਪੁੱਠੇ ਦਿਨ ਸ਼ੁਰੂ ਹੋ ਗਏ। ਮਾੜੀ ਕਿਸਮਤ ਤੁਹਾਡੀ, ਜੋ ਵੀ ਤੁਹਾਡੀ ਜ਼ਿੰਦਗੀ 'ਚ ਆਇਆ ਬਸ ਬਦਲਦਾ ਚਲਾ ਗਿਆ। ਪਹਿਲਾਂ ਮੈਂ, ਫਿਰ ਵਿਸ਼ਾਲੀ ਤੇ ਫਿਰ ਭੂਆ।
ਭੂਆ? ਨਾ ਤੈਨੂੰ ਕਿਵੇਂ ਪਤਾ ਭੂਆ ਦਾ?
ਮੇਰੇ ਤੋਂ ਕੋਈ ਗੱਲ ਲੁਕੀ ਰਹਿ ਜੇ, ਇਹ ਹੋ ਹੀ ਨਹੀਂ ਸਕਦਾ। ਚੱਲ ਮੈਂ ਕੀ ਲੈਣਾ, ਤੁਹਾਡੇ ਘਰ ਦਾ ਮਸਲਾ ਹੈ, ਪਰ ਮੇਰੀ ਨਾ ਹੋ ਕੇ ਨਾ ਤੂੰ ਪਛਤਾਏਂਗੀ ਬੜਾ।
ਜੇ ਤੂੰ ਮੈਨੂੰ ਆਪਣੀ ਬਣਾਉਣਾ ਹੁੰਦਾ ਨਾ ਤਾਂ ਪਹਿਲੇ ਦਿਨ ਹੀ ਬਣਾ ਲੈਂਦਾ। ਹੁਣ ਕੀ ਇੱਥੇ ਤੂੰ ਖੇ ਖਾਣਾ ਆ?
ਉਹ ਤੈਨੂੰ ਦੂਰੀ ਵਾਰ ਲੈ ਕੇ ਵੀ ਗਿਆ ਸੀ ਮੈਂ, ਪਰ ਤੂੰ ਰਹੀ ਨਹੀਂ, ਤੂੰ ਭੱਜ ਆਈ। ਚੱਲ ਠੀਕ ਹੈ, ਚੱਲਦਾ ਮੈਂ, ਰੱਬ ਰਾਖਾ।
ਭੂਆ, ਸਮਝ ਨਹੀਂ ਲੱਗੀ ਮੈਨੂੰ ਹੋ ਕੀ ਰਿਹਾ ਹੈ। ਅਨਮੋਲ ਵੀ ਨਹੀਂ ਆਇਆ ਹਜੇ ਤੱਕ। ਮੈਨੂੰ ਪਹਿਲੇ ਹੀ ਪਤਾ ਸੀ ਕੁਝ ਤਾਂ ਗੜਬੜ ਆ। ਕਿੰਨਾ ਟਾਈਮ ਹੋ ਗਿਆ, ਅਨਮੋਲ ਹਜੇ ਤੱਕ ਨਹੀਂ ਆਏ। ਭੂਆ ਨੇ
ਓਏ ਅਨਮੋਲ ਤਾਂ ਆ ਗਿਆ, ਆ ਗਿਆ ਅਨਮੋਲ ਤਾਂ।
ਅਨਮੋਲ ਕੀ ਬਣਿਆ? ਨਾਲੇ ਭੂਆ ਕਿਉਂ ਨਹੀਂ ਆਏ?
ਓ ਯਾਰ ਪਤਾ ਨਹੀਂ ਕਿਉਂ ਨਹੀਂ ਆਈ, ਮੈਂ ਤਾਂ ਫੋਨ ਲਾ ਲਾ ਥੱਕ ਗਿਆ, ਹੁਣ ਤਾਂ ਫੋਨ ਵੀ ਬੰਦ ਆਈ ਜਾਂਦਾ ਭੂਆ ਦਾ।
ਮੈਨੂੰ ਲੱਗਦਾ ਉਹ ਆਪਣੇ ਪਿੰਡ ਚਲੇ ਗਏ ਹੋਣੇ ਆ ਨਾ।
ਪਿੰਡ ਚਲੀ ਗਈ? ਉਹ ਯਾਰ ਕੀ ਕਮਲੀਆਂ ਗੱਲਾਂ ਕਰਦੀ ਐ, ਭੂਆ ਦੇ ਪਿੰਡ ਨਾਲੋਂ ਪਹਿਲਾਂ ਆਪਣਾ ਪਿੰਡ ਆਉਂਦਾ, ਇੱਧਰ ਆਉਂਦੀ ਉੱਧਰ ਜਾਣ ਦੀ ਬਜਾਏ।
ਅੱਛਾ,
ਤੇ ਹੋਰ ਯਾਰ ਹੁਣ ਤਾਂ ਨਾ ਸਾਲੀ ਦਿਮਾਗ 'ਚ ਟੈਨਸ਼ਨ ਜੀ ਪਈ ਪਈ ਐ ਵੀ ਹੋਈ ਕੀ ਜਾਂਦਾ।
ਭੂਆ ਦੇ ਤਾਂ ਕੱਪੜੇ ਵੀ ਇੱਥੇ ਪਏ ਆ।
ਕੋਈ ਕੱਪੜੇ ਤਾਂ ਪਏ ਆ, ਹੁਣ ਕੀ ਪਤਾ ਵੀ ਆਪਣੇ ਨਾਲ ਹੋਈ ਕੀ ਜਾਂਦਾ।
ਭੂਆ ਨੇ ਫੋਨ ਵੀ ਨਹੀਂ ਕੀਤਾ ਹੈਗਾ।
ਫੋਨ ਕੀ, ਫੋਨ ਤਾਂ ਬੰਦ ਆਈ ਜਾਂਦਾ, ਫੋਨ ਕੀ ਕਰੂਗੀ?
ਬੰਦ ਕਰ ਲਿਆ ਹੁਣ?
ਤੇ ਹੋਰ ਹੁਣ ਤੈਨੂੰ ਦੱਸੀ ਤਾਂ ਜਾਨਾ, ਮੇਰਾ ਤਾਂ ਦਿਮਾਗ ਖਰਾਬ ਹੋਇਆ ਪਿਆ। ਚੱਲ ਛੱਡ ਯਾਰ, ਆਪਣਾ ਸਵੇਰੇ ਵੇਖਾਂਗੇ। ਤੂੰ ਐਂ ਕਰ, ਰੋਟੀ ਦੀ ਬੁਰਕੀ ਲਿਆ ਖਾਵਾਂ, ਭੁੱਖ ਲੱਗੀ ਪਈ ਆ, ਸਵੇਰ ਦਾ ਭੌਂਕਦਾ ਫਿਰਦਾ।
ਰੋਟੀ ਤਾਂ ਮੈਂ ਲਿਆ ਦਿੰਦੀ ਆ। ਮੈਨੂੰ ਤਾਂ ਭੂਆ ਪਹਿਲੇ ਹੀ ਬਦਲੀ ਬਦਲੀ ਲੱਗਦੀ ਸੀ, ਮੈਂ ਤੁਹਾਨੂੰ ਕਿਹਾ ਸੀ ਨਾ।
ਓ ਯਾਰ ਕੀ ਪਤਾ ਸੀ, ਕਦੇ ਤਾਂ ਬੋਲਣੋਂ ਨਹੀਂ ਹਟਦੀ, ਕਦੇ ਊਂ ਹੀ ਚੁੱਪ ਵੱਟ ਲੈਂਦੀ ਐ ਭੂਆ। ਭੂਆ ਦਾ ਕਿਹੜਾ ਪਤਾ ਲੱਗਦਾ। ਚੱਲ ਯਾਰ ਤੂੰ ਨਾ ਟੈਨਸ਼ਨ ਲੈ, ਤੂੰ ਐਂ ਕਰ ਸਵੇਰੇ ਵੇਖਾਂਗੇ। ਯਾਰ ਰੋਟੀ ਦੀ ਬੁਰਕੀ ਲਿਆ, ਭੁੱਖ ਲੱਗੀ ਪਈ ਐ।
ਇੱਕ ਮੇਰੀ ਗੱਲ ਹੋਰ ਸੁਣ ਲਓ, ਬਹੁਤ ਜ਼ਿਆਦਾ ਜ਼ਰੂਰੀ ਆ।
ਕੀ ਜ਼ਰੂਰੀ ਗੱਲ ਆ ਦੱਸ?
ਤੁਹਾਡੇ ਜਾਣ ਮਗਰੋਂ ਨਾ ਟੋਨੀ ਆਇਆ ਸੀ ਘਰੇ।
ਟੋਨੀ ਆਇਆ ਸੀ? ਨਾ ਉਹ ਸਾਲਾ ਕੁੱਤਾ ਬੰਦਾ ਇੱਥੇ ਕੀ ਕਰਨ ਆਇਆ ਸੀ? ਨਾਲੇ ਤੂੰ ਅੰਦਰ ਕਿਉਂ ਵੜਿਆ ਉਹਨੂੰ?
ਗੱਲ ਤਾਂ ਸੁਣ ਲਓ ਪੂਰੀ, ਮੈਂ ਕਿਉਂ ਅੰਦਰ ਵੜੂੰਗੀ? ਮੈਂ ਤਾਂ ਰਸੋਈ 'ਚ ਕੰਮ ਕਰਦੀ ਪਈ ਸੀ, ਆਪੇ ਗੇਟ ਖੋਲ ਕੇ ਅੰਦਰ ਆ ਗਿਆ।
ਨਾ ਕਹਿੰਦਾ ਕੀ ਸੀ ਹੁਣ ਉਹ?
ਕਹਿੰਦਾ ਵਿਸ਼ਾਲੀ ਕਿੱਥੇ ਆ, ਨਾ ਜਵਾਕ ਦਿਖਦਾ, ਨਾਲੇ ਕਹਿੰਦਾ ਭੂਆ ਕਿੱਥੇ ਆ।
ਭੂਆ?
ਹੋਰ ਕੀ,
ਉਹਨੂੰ ਭੂਆ ਦਾ ਕਿਵੇਂ ਪਤਾ ਲੱਗ ਗਿਆ?
ਇਹੀ ਤਾਂ ਗੱਲ ਮੈਂ ਸੋਚੀ ਜਾਂਦੀ ਆ ਵੀ ਉਹਨੂੰ ਭੂਆ ਦਾ ਕਿਵੇਂ ਪਤਾ ਲੱਗ ਗਿਆ।
ਮੈਨੂੰ ਐਂ ਲੱਗਦਾ ਵੀ ਟੋਨੀ ਉੱਥੇ ਵਿਸ਼ਾਲੀ ਕੋਲ ਜਾਂਦਾ ਉਹ ਹਜੇ ਵੀ।
ਹਾਂ, ਤਾਂ ਹੀ ਉਹਨੂੰ ਸਾਰੀਆਂ ਗੱਲਾਂ ਪਤਾ ਨੇ। ਨਹੀਂ ਉਹਨੂੰ ਕਿਵੇਂ ਪਤਾ ਲੱਗ ਗਿਆ? ਆਪਾਂ ਤਾਂ ਕਿਸੇ ਨੂੰ ਦੱਸਿਆ ਵੀ ਨਹੀਂ।
ਉਹ ਤੇਰਾ ਵੀ ਦਿਮਾਗ ਖਰਾਬ ਹੈ ਯਾਰ, ਤੂੰ ਮੈਨੂੰ ਫੋਨ ਤਾਂ ਕਰ ਦਿੰਦੀ ਇੱਕ ਵਾਰੀ।
ਤੁਸੀਂ ਵੀ ਨਾ ਕਿਹੋ ਜਿਹੀਆਂ ਗੱਲਾਂ ਕਰਦੇ ਹੋ। ਫੋਨ ਮੇਰੇ ਰੂਮ 'ਚ ਪਿਆ ਸੀ, ਮੈਨੂੰ ਆਏ ਸੀ ਜੇ ਮੈਂ ਫੋਨ ਲੈਣ ਜਾਂਦੀ ਤੇ ਹਮੀ ਮੇਰੇ ਮਗਰ ਆ ਜਾਂਦਾ ਉਹ।
ਇਹ ਵੀ ਗੱਲ ਤੇਰੀ ਠੀਕ ਆ ਯਾਰ।
ਕੀ ਕਰੀਏ, ਸਾਲੀ ਜ਼ਿੰਦਗੀ ਖਰਾਬ ਹੋਈ ਪਈ ਆਪਣੀ ਤਾਂ।
ਯਾਰ, ਆਪਣੀ ਲਾਈਫ 'ਚ ਤਾਂ ਪਹਿਲੇ ਹੀ ਟੈਨਸ਼ਨਸ ਬਹੁਤ ਸੀ, ਉੱਤੋਂ ਭੂਆ ਨੇ ਆ ਟੈਨਸ਼ਨ ਨਵੀਂ ਖੜੀ ਕਰਤੀ।
ਉਹ ਯਾਰ, ਉਹ ਤਾਂ ਗੱਲ ਤੂੰ ਛੱਡ, ਜਿਹੜੀ ਆ ਗੱਲ ਟੋਨੀ ਨੇ ਆ ਕੇ ਕਹੀ ਹੈ ਵੀ ਭੂਆ ਨਹੀਂ ਦਿਖਦੀ, ਮੈਂ ਤਾਂ ਇਹ ਸੋਚ ਕੇ ਹੈਰਾਨ ਹੋਈ ਜਾਂਦਾ ਵੀ ਟੋਨੀ ਨੂੰ ਕਿਵੇਂ ਪਤਾ ਲੱਗ ਗਿਆ ਭੂਆ ਦਾ। ਕਿਤੇ ਭੂਆ ਤਾਂ ਨਹੀਂ ਕੋਈ ਚਾਲ ਖੇਡੀ ਜਾਂਦੀ ਆਪਣੇ ਨਾਲ?
ਯਾਰ, ਮੈਨੂੰ ਵੀ ਇਹੀ ਲੱਗਦਾ। ਇੱਕੋ ਦਮ ਭੂਆ ਨੇ ਰੰਗ ਬਦਲ ਲਏ ਸੀ ਆਪਣੇ। ਪਹਿਲਾਂ ਤਾਂ ਆਪਣੇ ਨਾਲ ਕਿੰਨਾ ਪਿਆਰ ਨਾਲ ਗੱਲਾਂ ਕਰਦੀ ਪਈ ਸੀ, ਇੱਕਦਮ।
ਉਹੀ ਤਾਂ ਮੈਂ ਸੋਚਦਾ। ਚੱਲ ਟੈਨਸ਼ਨ ਛੱਡ ਯਾਰ, ਤੂੰ ਰੋਟੀ ਦੀ ਬੁਰਕੀ ਲਿਆ ਜਾ, ਖੜੀ ਹੋ, ਦੇਖੀ ਜਾਊ ਜੋ ਹੋਣਾ।
ਹਾਂ, ਚਲੋ ਮੈਂ ਲੈ ਕੇ ਆਉਂਦੀ ਹਾਂ।
ਯਾਰ, ਹੋਈ ਕੀ ਜਾਂਦਾ ਸਾਡੇ ਨਾਲ? ਜਿੱਦੇ ਭੂਆ ਆਈ ਸੀ ਉਹਦੇ ਤਾਂ ਬੜੇ ਹੰਝੂ ਸਿੱਟਦੀ ਸੀ।
ਅਨਮੋਲ, ਅੱਜ 1 ਸਾਲ ਹੋ ਗਿਆ ਭੂਆ ਨੂੰ ਆਪਾਂ ਨੂੰ ਵਾਅਦਾ ਕਰਕੇ ਗਈ ਨੂੰ, ਪਰ ਚੰਦਰੀ ਹਜੇ ਤੱਕ ਨਹੀਂ ਮੁੜੀ।
ਸਹੀ ਗੱਲ ਆ ਸਿਮਰ, ਨਾ ਤਾਂ ਆਪ ਆਈ ਐ ਤੇ ਨਾ ਸਾਡਾ ਜਵਾਕ।
ਆਪਾਂ ਕਿੱਥੇ ਕਿੱਥੇ ਨਹੀਂ ਲੱਭਿਆ ਭੂਆ ਨੂੰ। ਹੁਣ ਤਾਂ ਉਹਦੇ ਘਰ ਦੇ ਵੀ ਹੱਥ ਖੜੇ ਕਰ ਗਏ ਆ ਵੀ ਸਾਨੂੰ ਤਾਂ ਕੁਝ ਪਤਾ ਨਹੀਂ ਲੱਗਿਆ।
ਸਹੀ ਗੱਲ ਐ, ਆਪਾਂ ਨੂੰ ਵੀ ਨਾ ਸੋਚਣਾ ਚਾਹੀਦਾ ਸੀ, ਆਪਾਂ ਨੂੰ ਕੁਝ ਪਤਾ ਹੀ ਨਹੀਂ ਸੀ। ਉਹਦੇ ਮੁੰਡੇ ਕਹਿੰਦੇ ਮਾਂ ਤਾਂ ਸਾਡੇ ਤੋਂ ਬਾਹਰ ਹੀ ਹੋਈ ਫਿਰਦੀ ਐ।
ਮੈਨੂੰ ਤਾਂ ਹਜੇ ਤੱਕ ਨਹੀਂ ਸਮਝ ਆਉਂਦੀ ਵੀ ਭੂਆ ਆਪਣੇ ਨਾਲ ਐਂ ਕਿਉਂ ਕਰ ਗਈ।
ਸਿਮਰ, ਜੇ ਆਪਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਨਾ ਵੀ ਭੂਆ ਦੀ ਘਰੇ ਵੀ ਨਹੀਂ ਬਣਦੀ, ਤਾਂ ਆਪਾਂ ਭਰੋਸਾ ਹੀ ਨਹੀਂ ਕਰਨਾ ਸੀ ਭੂਆ ਤੇ। ਮੈਂ ਤਾਂ ਅੱਖਾਂ ਬੰਦ ਕਰਕੇ ਉਹ ਤੇ ਭਰੋਸਾ ਕਰ ਗਿਆ।
ਹਾਂਜੀ, ਸਹੀ ਕਿਹਾ ਤੁਸੀਂ, ਪਰ ਆਪਾਂ ਨੂੰ ਪਤਾ ਵੀ ਕਿਵੇਂ ਲੱਗਦਾ? ਆਪਾਂ ਕਿਹੜਾ ਕਦੇ ਭੂਆ ਦੇ ਪਿੰਡ ਗਏ ਸੀ। ਨਾਲੇ ਆਪਾਂ ਨੂੰ ਤਾਂ ਆਪਣੇ ਘਰ ਦੇ ਕਲੇਸ਼ ਨੇ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ।
ਸਿਮਰ, ਆਪਾਂ ਤਾਂ ਆਪਦੀਆਂ ਮਜਬੂਰੀਆਂ 'ਚ ਫਸੇ ਰਹੇ ਤੇ ਲੋਕ ਆਪਣੇ ਨਾਲ ਫੇਰ ਖੇਡ ਗਏ।
ਇਹ ਲੋਕ ਖੇਡਦੇ ਹੀ ਉਦੋਂ ਨੇ ਜਦੋਂ ਬੰਦਾ ਨਾ ਅੱਗਿਓਂ ਕਸੂਤਾ ਫਸਿਆ ਹੁੰਦਾ।
ਸਿਮਰ, ਆਪਾਂ ਫਸੇ ਨਹੀਂ, ਆਪਾਂ ਬਹੁਤ ਬੁਰੀ ਤਰ੍ਹਾਂ ਫਸੇ ਆਂ।
ਅਨਮੋਲ, ਆਪਾਂ ਨੂੰ ਤਾਂ ਖੇਡਣਾ ਵੀ ਨਹੀਂ ਆਇਆ ਤੇ ਜਿਹੜੇ ਆਪਣੇ ਨਾਲ ਖੇਡ ਗਏ ਉਹਨਾਂ ਨੂੰ ਸਮਝਣਾ ਵੀ ਨਹੀਂ ਆਇਆ।
ਕਮਲੀਏ, ਜੇ ਸਮਝ ਨਾ ਆਇਆ ਹੁੰਦਾ ਤਾਂ ਆਪਾਂ ਨਾ ਬਾਜੀ ਲਾ ਲੈਂਦੇ।
ਖੇਡ ਵੀ ਉਹਨਾਂ ਦੀ, ਬਾਜ਼ੀ ਵੀ ਉਹਨਾਂ ਦੀ, ਆਪਣੇ ਤਾਂ ਪੱਲੇ ਸਿਰਫ ਹਾਰਾਂ ਹੀ ਲਿਖੀਆਂ ਹੋਈਆਂ ਸੀ।
ਸਿਮਰ, ਸ਼ਾਇਦ ਹਾਰਾ ਹੀ ਲਿਖਿਆ ਸੀ ਆਪਣੀ ਜ਼ਿੰਦਗੀ 'ਚ।
ਜਦ ਆਪਣੇ ਆਪਣੇ ਹੀ ਨਹੀਂ ਬਣੇ, ਫਿਰ ਆਪਾਂ ਗੈਰਾਂ ਤੇ ਕੀ ਦੋਸ਼ ਲਗਾਈਏ?
ਸਿਮਰ, ਲੋਕ ਨਾ ਤਮਾਸ਼ਾ ਦੇਖਦੇ ਆ, ਜਿਵੇਂ ਆਪਾਂ ਕੋਈ ਜਾਨਵਰ ਹੁੰਨੇ ਆ ਤਮਾਸ਼ੇ ਦੇ।
ਬੰਦਾ ਨਾ ਆਪਣਾ ਸਭ ਕੁਝ ਗਵਾ ਕੇ ਜਾਨਵਰ ਤਾਂ ਬਣ ਜਾਂਦਾ ਹੈ, ਨਾ ਆਪਣੇ ਪੱਲੇ ਕੋਈ ਰਿਸ਼ਤਾ ਰਿਹਾ ਨਾ ਖੁਸ਼ੀਆਂ।
ਕਮਲੀਏ, ਜਦੋਂ ਰਿਸ਼ਤੇ ਨਹੀਂ ਰਹੇ ਫਿਰ ਖੁਸ਼ੀਆਂ ਕਿੱਥੋਂ ਆਉਣੀਆਂ?
ਜਿਵੇਂ ਆਪਾਂ ਦੁਨੀਆ ਤੇ ਨਾ ਇਕੱਲੇ ਰਹਿ ਗਏ ਹੋਈਏ।
ਇਕੱਲੇ ਤਾਂ ਰਹਿ ਗਿਆ ਸਿਮਰ, ਜਦੋਂ ਆਪਣੇ ਸਾਥ ਛੱਡ ਗਏ ਫਿਰ ਦੁਨੀਆ ਕਿੱਥੋਂ ਸਾਥ ਦੇਊਗੀ?
ਮੈਨੂੰ ਨਾ ਅਨਮੋਲ ਅੱਜ ਤੱਕ ਇਹ ਗੱਲ ਨਹੀਂ ਸਮਝ ਲੱਗੀ ਵੀ ਆਪਾਂ ਮਾੜੇ ਸੀ ਜਾਂ ਜੋ ਛੱਡ ਗਏ ਆਪਾਂ ਨੂੰ ਉਹ ਮਾੜੇ ਸੀ।
ਸਿਮਰ, ਆਪਾਂ ਹੀ ਮਾੜੇ ਆ, ਤਾਂ ਹੀ ਤਾਂ ਇਕੱਲੇ ਰਹਿ ਗਏ। ਛੱਡਣ ਵਾਲੇ ਤਾਂ ਨਾ ਕਾਫਲੇ ਵਾਲੇ ਬਣ ਗਏ।
ਕਾਫਲੇ ਵਾਲੇ ਵੀ ਉਹਨਾਂ ਮਗਰ ਤੁਰਦੇ ਆ ਜਿਨ੍ਹਾਂ ਪੱਲੇ ਕੁਝ ਹੁੰਦਾ।
ਆਪਣੇ ਕੋਲੇ ਕੀ ਆ ਸਿਮਰ? ਨਾ ਤਾਂ ਆਪਣੇ ਕੋਲ ਰਿਸ਼ਤੇ ਆ ਤੇ ਕਾਫਲੇ ਕਿੱਥੋਂ ਰਲਣੇ ਆ?
ਸਹੀ ਕਿਹਾ ਤੁਸੀਂ, ਮੈਨੂੰ ਤਾਂ ਐਂ ਲੱਗਦਾ ਜਿਵੇਂ ਨਾ ਅਸੀਂ ਆਪਣੇ ਕੋਲ ਹੀ ਨਹੀਂ ਹੁੰਦੇ।
ਹੁਣ ਤਾਂ ਸਿਮਰ ਸਰੀਰ ਰਹਿ ਗਿਆ ਤੇ ਰੂਹ ਵੀ ਉੱਡ ਗਈ।
ਸਰੀਰ ਵੀ ਤਾਂ ਮਿੱਟੀ ਦੀ ਢੇਰੀ ਆ, ਕੀ ਪਤਾ ਕਦ ਢਹਿ ਜਾਵੇ।
ਸਹੀ ਗੱਲ ਹੈ, ਇੱਕ ਸਾਹ ਆਇਆ ਤੇ ਇੱਕ ਸਾਹ ਨਾ ਆਇਆ, ਉਹ ਜ਼ਿੰਦਗੀ ਹੋਈ ਪਈ ਆ ਹੁਣ ਤਾਂ।
ਅਨਮੋਲ, ਤੁਹਾਨੂੰ ਪਤਾ ਤੁਸੀਂ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਮੈਂ ਸਾਰੀ ਉਮਰ ਤੇਰੇ ਨਾਲ ਰਹੂੰਗਾ।
ਸਿਮਰ, ਮੈਂ ਤੇਰੇ ਨਾਲ ਸਾਰੀ ਉਮਰ ਨਾਲ ਰਹੂੰ ਤੇ ਤੇਰਾ ਕਦੇ ਸਾਥ ਨਹੀਂ ਛੱਡਦਾ।
ਬਸ ਏਦਾਂ ਹੀ ਮੇਰੇ ਨਾਲ ਰਹਿਓ, ਹੋਰ ਮੈਨੂੰ ਕੁਝ ਨਹੀਂ ਚਾਹੀਦਾ।
ਸਿਮਰ, ਮੈਂ ਤੇਰੇ ਨਾਲ ਆ ਮਰ ਕੇ ਵੀ।
ਅਨਮੋਲ, ਆਪਾਂ ਨਾ ਅਗਲੇ ਜਨਮ 'ਚ ਜ਼ਰੂਰ ਮਿਲਾਂਗੇ ਬਿਨਾਂ ਕਿਸੇ ਮਜਬੂਰੀ ਤੋਂ।
ਹਾਂ ਸਿਮਰ, ਜ਼ਰੂਰ ਮਿਲਾਂਗੇ। ਪਿਆਰ ਨਾ ਤਾਂ ਕਦੇ ਵਿਛੜਦਾ ਤੇ ਨਾ ਕਦੇ ਮਰਦਾ, ਅਮਰ ਹੁੰਦਾ।
ਹਾਂਜੀ, ਆਪਾਂ ਨਾ 100 ਵਾਰੀ ਮਰ ਕੇ ਵੀ ਜੀਵਾਂਗੇ।